ਅਸੀਂ ਉਦੋਂ ਹੁੰਦਾ ਸੀ ਵੀ ਟੀਚਰ ਨੂੰ ਜਾ ਕੇ ਮਾਂ ਬਾਪ ਖੁਦ ਕਹਿੰਦਾ ਸੀ ਵੀ ਧਿਆਨ ਰੱਖੀ ਬੱਚੇ ਦਾ। ਹੁਣ ਜਾ ਕੇ ਟੀਚਰ ਨੂੰ ਆਪਾਂ ਕਹਿੰਦੇ ਵੀ ਬੱਚੇ ਨੂੰ ਹੱਥ ਨਹੀਂ ਲਾਉਣਾ।
ਹੰਝੂ ਵੀ ਡਿੱਗੇ ਹੁੰਦੇ ਸੀ ਖੱਤ ਤੇ, ਉੱਥੋਂ ਅੱਖਰ ਧੁੰਦਲੇ ਹੋ ਜਾਂਦੇ ਸੀ।
ਡਿੱਗੇ ਹੁੰਦੇ, ਹਾਂ ਹਾਂ।
ਉਹ ਜਿਹੜੇ Hoshiar Singh ਦੇ ਸਕੂਲ ਦੀ ਗੱਲ ਕਰਾਂ ਤਾਂ ਉੱਥੇ ਤਾਂ ਮੇਰੇ ਖਿਆਲ 'ਚ ਲੈਬ ਵੀ ਨਹੀਂ ਸੀ।
ਬਿਲਡਿੰਗਾਂ ਜਾਂ ਇਨਫਰਾਸਟਰਕਚਰ ਨਹੀਂ ਪੜ੍ਹਾਉਂਦਾ ਕਿਸੇ ਨੂੰ, ਟੀਚਰ ਹੈ ਜਿਹੜਾ ਉਹ ਕਿਸ ਤਰੀਕੇ ਨਾਲ ਪੜ੍ਹਾਉਂਦਾ ਉਹ ਜ਼ਿਆਦਾ ਇੰਪੋਰਟੈਂਟ ਹੁੰਦਾ ਹੈਗਾ। ਤਾਂ ਅਸੀਂ ਵੀ ਉਹ ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹੇ ਹਾਂ, ਤਾਂ ਸਾਡੇ ਟੀਚਰ ਉੱਦਾਂ ਦੇ ਸੀ, ਪਰ ਉਹ ਟੀਚਰ ਦੀ ਜਿਹੜੀ ਭਾਵਨਾ ਸੀ ਪੜ੍ਹਾਉਣ ਦੀ, ਉਹ ਬਹੁਤ ਜ਼ਰੂਰੀ ਹੈ ਜੀ।
ਇੱਕ ਕੋਰੇ ਕੋਰਾ ਕਾਗਜ਼ ਹੈ, ਉਹਨੂੰ ਤੁਸੀਂ ਜੋ ਲਿਖਤਾ ਉਹਦੇ 'ਤੇ, ਜੋ ਉਹਨੂੰ ਸਮਝਾਤਾ, ਉਹਨੇ ਉਹੀ ਸਮਝ ਲੈਣਾ ਔਰ ਉਹਦੇ ਦਿਮਾਗ ਦੇ ਵਿੱਚ ਬੈਠ ਜਾਣਾ, ਉਹੀ ਅੱਗੇ ਉਹਦੀ ਨੇਚਰ ਬਣ ਜਾਂਦੀ ਹੈ ਚੀਜ਼। ਸਾਡੇ ਨਾਲ ਦੇ ਇੱਕ ਆਰਟਿਸਟ ਬੈਠੇ ਸੀ, ਸੀਨੀਅਰ ਆਰਟਿਸਟ, ਉਹਨਾਂ ਨੇ ਕਿਹਾ ਕਿ ਤੁਸੀਂ ਬੱਚੇ ਨੂੰ ਹੁਣੇ ਤੋਂ ਇਹ ਕੰਮ 'ਤੇ ਕਿਉਂ ਲਾਇਆ, ਵੀ ਬੱਚੇ ਦਾ ਦਿਮਾਗ ਸਾਰਾ ਜਦੋਂ ਦਾ ਉਹ ਸੈੱਟ 'ਤੇ ਆਇਆ ਹੈਗਾ, ਸ਼ੂਟ ਲਈ ਆਇਆ, ਉਹ ਇੱਕੋ ਹੀ ਗੱਲ ਕਰ ਰਿਹਾ, ਮੰਮਾ ਮੈਂ ਵਲੋਗ ਬਣਾਉਣਾ, ਮੰਮਾ।
ਇੱਕ ਜ਼ਮਾਨੇ 'ਚ ਬੱਚਿਆਂ ਨੂੰ ਮਾਰ ਪੈਂਦੀ ਸੀ ਸਕੂਲੋਂ, ਉਹ ਮਾਰ ਵੀ ਜ਼ਰੂਰੀ ਸੀ। ਉਹ ਤੁਹਾਡਾ ਮੋਰਲ ਹਾਈ ਕਰਦੀ ਸੀ, ਤੁਹਾਡਾ ਕੌਨਫੀਡੈਂਸ ਵਧਾਉਂਦੀ ਸੀਗੀ, ਤੁਹਾਨੂੰ ਸਟਰੋਂਗ ਕਰ, ਤੁਹਾਡਾ ਇਮਿਊਨ ਸਿਸਟਮ, ਤੁਹਾਡਾ ਕੌਨਫੀਡੈਂਸ ਸਟਰੋਂਗ ਕਰਦੀ ਸੀ, ਤਾਂ ਕਿ ਤੁਸੀਂ ਜਦੋਂ ਸਮਾਜ 'ਚ ਨਿਕਲੋ ਤਾਂ ਤੁਸੀਂ ਛੋਟੀ ਮੋਟੀ ਮਾਰ ਤੋਂ ਡਰੋ ਨਾ।
ਜਿਹੜੇ ਆਪਣੇ ਪੰਜਾਬ ਦੇ ਬੱਚੇ ਆ, ਪੰਜਾਬੀ ਨੂੰ ਇੱਕ ਤਰਫਾ ਕਰਦੇ ਜਾ ਰਹੇ ਆ। ਮੈਂ ਆਪਣੇ ਨੌਨ 'ਚ ਹੀ ਗੱਲ ਕਰਾਂ ਤਾਂ ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ ਹੁੰਦੀ ਜਾਂ ਉਹ ਬੋਲਣਾ ਪਸੰਦ ਨਹੀਂ ਕਰਦੇ ਆ। ਸੋ ਕਿਵੇਂ ਵੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ?
ਤੇਰਾ ਸਵਾਲ ਬਹੁਤ ਅੱਛਾ ਹੈ ਯਾਰ, ਪਰ ਇਹਦਾ ਜਵਾਬ ਵੀ ਬਹੁਤ ਨਾ, ਮਤਲਬ ਇੱਥੇ ਇੱਥੇ ਇਸ ਜਵਾਬ ਦੇਣ ਲਈ ਨਾ ਜਵਾਬ ਬਹੁਤ ਲੋਕਾਂ ਨੇ ਦੇਣੇ ਹੋਣਗੇ, ਦੇ ਵੀ ਦੇਣਗੇ, ਪਰ ਉਹ ਜਵਾਬ ਨਾ ਬੜੇ ਹਲਕੇ ਹੋਣਗੇ। ਮੈਨੂੰ ਵੀ ਲੱਗਦਾ ਜੇ ਮੈਂ ਜਵਾਬ ਦਊਂਗਾ ਨਾ ਇਹਦਾ ਤਾਂ ਸ਼ਾਇਦ ਉਹਨਾਂ ਕਨਵਿਕਸ਼ਨ ਨਹੀਂ ਹੋਏਗਾ ਜਵਾਬ 'ਚ, ਕਿਉਂਕਿ ਨਾ ਇਹ ਇਹ 'ਤੇ ਬਹੁਤ ਜ਼ਰੂਰੀ ਹੈ ਤੇ ਕੰਮ ਕਰਨਾ ਇਸ ਸਵਾਲ 'ਤੇ, ਇਹ ਬਹੁਤ ਵੱਡੀ ਗੱਲ ਆ।
ਹੂੰ
ਜੇ ਬੱਚਾ ਘਰੇ ਐਂਟਰ ਹੁੰਦਾ ਸੀ ਨਾ ਤਾਂ ਮਾਂ ਕਹਿੰਦੀ ਸੀਗੀ ਕਿ ਚੱਲ ਤੂੰ ਆ ਗਿਆ ਬੇਟਾ, ਬਸਤਾ ਰੱਖ, ਮੂੰਹ ਹੱਥ ਧੋ ਲਾ, ਮੈਂ ਰੋਟੀ ਬਣਾਉਣੀ ਤੇਰੇ ਵਾਸਤੇ। ਤੂੰ ਉਹਨੂੰ ਕੋਲ ਬਹਿ ਕੇ ਖਵਾਉਂਦੀ ਸੀ।
ਹਾਂ।
ਹੁਣ ਬੱਚਾ ਘਰੇ ਆਉਂਦਾ ਅਤੇ ਮਾਂ ਕਹਿੰਦੀ ਆ, ਆ ਗਿਆ, ਚੱਲ ਰੋਟੀ ਪਈ ਆ ਖਾ ਲਾ। ਹੁਣ ਉਹਨੂੰ ਇਹ ਨਹੀਂ ਪਤਾ ਵੀ ਉਹਨੇ ਗਰਮ ਖਾਧੀ ਕਿ ਠੰਡੀ ਖਾਧੀ ਆ, ਉਹਨੇ ਖਾਧੀ ਜਾਂ ਨਹੀਂ ਖਾਧੀ, ਉਹ ਬਾਹਰ ਉੱਦਾਂ ਹੀ ਖੇਡਣ ਚਲਾ ਗਿਆ।
ਔਰ ਕਈ ਹੁਣ ਤਾਂ ਇਹ ਵੀ ਸਿਸਟਮ ਹੈ ਕਿ ਮਾਂ ਕਈ ਵਾਰ ਮਾਂ ਘਰੇ ਵੀ ਨਹੀਂ ਹੁੰਦੀ, ਟੀਚਰ ਨੂੰ ਮਤਲਬ ਹੋਰ ਕੰਮਾਂ ਦੇ ਵਿੱਚ ਉਲਝਾਇਆ ਹੁੰਦਾ ਅਤੇ ਉਹ ਜਿਹੜਾ ਉਹਦਾ ਕੰਮ ਹੈਗਾ ਟੀਚ ਕਰਾਉਣ ਦਾ, ਉਹ ਮਤਲਬ ਉਹ ਨਹੀਂ ਕਰ ਪਾਉਂਦੇ ਹੈ ਨਾ, ਇਸੇ ਚੱਕਰ ਦੇ ਵਿੱਚ ਕਿ ਉਹ ਹੋਰ ਪਾਸੇ ਉਲਝੇ ਹੁੰਦੇ ਆ। ਸੋ ਇਹਦੇ ਮੈਂ ਦੂਸਰਾ ਮੈਂ ਐਡਹੋਕ ਬੇਸ 'ਤੇ ਹਾਂ, ਹਾਲੇ ਮੈਂ ਕੱਚੀ ਹਾਂ ਅਤੇ ਮੈਂ ਆਪਦੇ ਪੱਕੇ ਹੋਣ ਦੀ ਸਟਰਗਲ ਦੇ ਵਿੱਚ ਹਾਂ।
ਸਤਿ ਸ਼੍ਰੀ ਅਕਾਲ ਜੀ, ਦੈਨਿਕ ਸਵੇਰਾ ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਬਹੁਤ ਜਲਦ Hoshiar Singh ਫਿਲਮ ਜੋ ਆ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਨੇ ਅ, Pawan Johal ਮੈਮ ਤੇ Sukhi Chahal ਸਰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਦੈਨਿਕ ਸਵੇਰਾ ਤੇ।
ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਇਹ ਦੱਸੋ ਕਿਵੇਂ ਹਾਲ ਚਾਲ?
ਬਹੁਤ ਵਧੀਆ।
ਬਹੁਤ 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 ਵਧੀਆ ਜੀ, ਬਹੁਤ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਤੁਸੀਂ ਸੁਣਾਓ ਤੁਹਾਡਾ ਕੀ ਹਾਲ?
ਸੋ ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੋਵੇਗਾ ਕਿ ਫਿਲਮ ਦੇ ਵਿੱਚ ਕਿਸ ਤਰੀਕੇ ਦਾ ਕਿਰਦਾਰ ਤੁਹਾਡਾ ਹੋਣ ਵਾਲਾ ਹੈ?
ਇਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਇੱਕ ਕੰਪਿਊਟਰ ਟੀਚਰ ਦਾ ਅਤੇ ਉਹਦੇ ਵਿੱਚ ਚੱਕਰ ਇਹ ਹੈ ਕਿ ਮੈਂ ਕੰਪਿਊਟਰ ਚਲਾਉਂਦੀ ਤੁਹਾਨੂੰ ਕਿਤੇ ਵੀ ਦਿਖੂੰਗੀ ਨਹੀਂ, ਕੰਪਿਊਟਰ ਪੜ੍ਹਾਉਂਦੀ ਕਿਤੇ ਦਿਖੂੰਗੀ ਨਹੀਂ। ਉਹਦਾ ਰੀਜ਼ਨ ਇਹ ਹੈ ਕਿ ਸਾਡੀ ਫਿਲਮ ਦੇ ਵਿੱਚ ਇੱਕ ਬਹੁਤ ਸੋਹਣਾ ਮੈਸੇਜ ਹੈ ਕਿ ਜਦੋਂ ਟੀਚਰਸ ਨੂੰ ਅਸਲ ਆਪਾਂ ਇਹ ਜ਼ਿਆਦਾਤਰ ਆਪਾਂ ਸਰਕਾਰੀ ਹੈ ਨਾ ਸੁਸਾਇਟੀ ਆ, ਸਰਕਾਰੀ ਸਕੂਲ ਦੇ ਵਿੱਚ ਦੇਖਦੇ ਹਾਂ ਆਪਾਂ ਇਹ ਚੀਜ਼, ਕਿ ਟੀਚਰ ਨੂੰ ਮਤਲਬ ਹੋਰ ਕੰਮਾਂ ਦੇ ਵਿੱਚ ਉਲਝਾਇਆ ਹੁੰਦਾ ਅਤੇ ਉਹ ਜਿਹੜਾ ਉਹਦਾ ਕੰਮ ਹੈਗਾ ਟੀਚ ਕਰਾਉਣ ਦਾ, ਉਹ ਮਤਲਬ ਉਹ ਨਹੀਂ ਕਰ ਪਾਉਂਦੇ ਹੈ ਨਾ, ਇਸੇ ਚੱਕਰ ਦੇ ਵਿੱਚ ਕਿ ਉਹ ਹੋਰ ਪਾਸੇ ਉਲਝੇ ਹੁੰਦੇ ਆ। ਸੋ ਇਹਦੇ ਮੈਂ ਦੂਸਰਾ ਮੈਂ ਐਡਹੋਕ ਬੇਸ 'ਤੇ ਹਾਂ, ਹਾਲੇ ਮੈਂ ਕੱਚੀ ਹਾਂ ਅਤੇ ਮੈਂ ਆਪਦੇ ਪੱਕੇ ਹੋਣ ਦੀ ਸਟਰਗਲ ਦੇ ਵਿੱਚ ਹਾਂ ਅਤੇ ਇੱਦਾਂ ਦਾ ਮੇਰਾ ਕੈਰੈਕਟਰ ਹੈ। ਔਰ ਮੈਂ ਜਿਸ ਕਰਕੇ ਸ਼ਾਇਦ ਮੈਂ ਮਤਲਬ ਸਰਤਾਜ ਦਾ ਸਾਥ ਦੇਣਾ, ਸੋਰੀ, Hoshiar Singh ਦਾ ਸਾਥ ਦੇਣਾ ਚਾਹੁੰਦੀ ਹਾਂ, ਬਟ ਮੈਂ ਉਹ ਨਹੀਂ ਕਰ ਪਾ ਰਹੀ ਕਿਉਂਕਿ ਸ਼ਾਇਦ ਮੈਂ ਸਿਸਟਮ ਤੋਂ ਮਤਲਬ ਸਿਸਟਮ ਦੇ ਵਿੱਚ ਹਾਲੇ ਸਟਰਗਲ ਕਰ ਰਹੀ ਹਾਂ ਕਿ ਸ਼ਾਇਦ ਮੈਨੂੰ ਮੈਂ ਪੱਕੀ ਹੋ ਜਾਂ, ਮੈਂ ਆਪਣਾ ਘਰ ਚਲਾਉਣ ਜੋਗੀ ਹੋ ਜਾਂ, ਤਾਂ ਮੇਰੀ ਉਹ ਸਟਰਗਲ ਜਿਹੜੀ ਹੈਗੀ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ।
ਸੋ ਤੁਹਾਡਾ ਕਿਸ ਤਰੀਕੇ ਦਾ ਕਿਰਦਾਰ?
ਮੇਰਾ ਕਿਰਦਾਰ ਇੰਟਰਸਟਿੰਗ ਹੈ ਥੋੜ੍ਹਾ ਜਿਹਾ। ਉਹ ਇੱਦਾਂ ਵੀ ਉਹ ਜੋ ਹੈ ਉਹ ਹੈ ਨਹੀਂ, ਜੋ ਹੈ ਨਹੀਂ ਉਹ ਹੈ। ਹਾਂ, ਬੇਸਿਕਲੀ ਉਹ ਟੀਚਰ ਆ, ਸਰਕਾਰ ਤੋਂ ਪੈਸੇ ਲੈਂਦਾ, ਪਰ ਟੀਚਰ ਹੈ ਨਹੀਂ ਉਹ।
ਹੂੰ ਔਰ ਮੇਰਾ ਮੇਰਾ ਫੇਵਰੇਟ ਕੈਰੈਕਟਰ ਆ ਜਿਹੜਾ ਇਹਨਾਂ ਨੇ ਮਤਲਬ ਕੈਰੈਕਟਰ ਕੀਤਾ, ਅਤੇ ਜੇ ਮੈਨੂੰ ਮੌਕਾ ਮਿਲਦਾ ਸ਼ਾਇਦ ਮੈਂ ਇਹਨਾਂ ਵਾਲਾ ਕਰੈਕਟਰ ਕਰਦੀ।
ਹਾਂ, ਅਗਲੀ ਵਾਰ ਪਾਰਟ ਟੂ 'ਚ ਚੇਂਜ ਕਰ ਲਾਂਗੇ।
ਅੱਛਾ ਅੱਛਾ ਵੈਸੇ ਤੁਸੀਂ ਸਰਤਾਜ ਸਰ ਨਾਲ ਪਹਿਲੇ ਵੀ ਕੰਮ ਕੀਤਾ, ਸੋ ਇਸ ਵਾਰ ਦਾ ਐਕਸਪੀਰੀਅੰਸ ਤੁਹਾਡਾ ਕਿਸ ਤਰੀਕੇ ਦਾ ਰਿਹਾ?
ਉਸ ਟਾਈਮ ਸ਼ਾਇਰ ਫਿਲਮ ਦੇ ਸੈੱਟ 'ਤੇ ਸਾਨੂੰ ਇੰਨਾ ਮੌਕਾ ਨਹੀਂ ਸੀ ਮਿਲਿਆ ਇੰਟਰੈਕਟ ਕਰਨ ਦਾ, ਬਟ ਇਸ ਫਿਲਮ ਦੇ ਸੈੱਟ 'ਤੇ ਮੋਸਟਲੀ ਅਸੀਂ ਮੋਸਟ ਆਫ the scene ਸਾਡੇ ਇਕੱਠੇ ਹੁੰਦੇ ਸੀ ਅਤੇ ਅਸੀਂ ਬਹੁਤ ਇੰਜੋਏ ਕੀਤਾ। ਨਾਲ ਦੀ ਨਾਲ ਮੈਨੂੰ ਖੁਸ਼ੀ ਇਹ ਹੋਈ ਕਿ ਮੈਨੂੰ ਇੰਨੇ ਇੰਟਲੈਕਚੁਅਲ ਪਰਸਨ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜਿਵੇਂ ਕਿ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਮੈਨੂੰ ਮੈਨੂੰ ਜਿਵੇਂ ਕਈ ਸ਼ਬਦਾਂ ਦੀ ਨੌਲੇਜ ਨਹੀਂ ਸੀ ਕਿ ਇਸ ਸ਼ਬਦ ਦਾ ਮਤਲਬ ਕੀ ਆ, ਤਾਂ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਮਝਾਇਆ ਔਰ ਉਹਨਾਂ ਕੋਲ ਹਰ ਮਤਲਬ ਇਸ ਹਰ ਸ਼ਬਦ ਦਾ ਮਤਲਬ ਉਹਨਾਂ ਨੂੰ ਪਤਾ ਹੁੰਦਾ ਸੀ। ਅਤੇ ਮਤਲਬ ਮੈਨੂੰ ਐਂ ਲੱਗਦਾ ਸੀ ਕਿ ਐਡਾ ਵੱਡਾ ਸ਼ਬਦਕੋਸ਼ ਹੈ ਅਤੇ ਅਸੀਂ ਉਹਨਾਂ ਦਾ ਮੈਂ ਜਿੰਨਾ ਮੈਂ ਫਾਇਦਾ ਲੈ ਸਕਦੀ ਸੀ ਉਹਨਾਂ ਦੇ ਨਾਲ ਹੋਣ ਦਾ ਉਹਨਾਂ ਲਿਆ ਅਤੇ ਬਹੁਤ ਵਧੀਆ ਮਾਹੌਲ ਰਿਹਾ ਸੈੱਟ 'ਤੇ ਵੀ। ਉਹਨਾਂ ਦੀ ਹਮੇਸ਼ਾ ਸਮਾਈਲ ਕਰਦੇ ਹੋਏ ਉਹਨਾਂ ਨੇ ਸੈੱਟ 'ਤੇ ਆਉਣਾ ਅਤੇ ਬਹੁਤ ਹੀ ਹਲੀਮੀ ਨਾਲ ਹਰ ਗੱਲ ਨੂੰ ਸੁਣਨਾ, ਬਹੁਤ ਹੰਬਲ ਇਨਸਾਨ ਨੇ, ਬਹੁਤ ਮਜ਼ਾ ਆਇਆ ਉਹਨਾਂ ਨਾਲ।
ਅੱਛਾ, ਆਪਣਾ ਅਰਸਤੂ ਦਾ ਮਤਲਬ ਪੁੱਛਿਆ ਸੀ ਜਾਂ ਗੂਗਲ ਕਰਿਆ?
ਅਰਸਤੂ ਮਤਲਬ ਮੈਨੂੰ ਥੋੜ੍ਹਾ ਬਹੁਤ ਤਾਂ ਜਿੱਦਾਂ ਪਤਾ ਹੀ ਸੀ ਐਰਿਸਟੋਟਲ ਹੈ ਨਾ, ਜਿੱਦਾਂ ਉਹਨਾਂ ਉਹ ਜਿਨ੍ਹਾਂ ਨੇ ਮਤਲਬ ਸਕੂਲ ਦਾ ਇੱਕ ਉਹ ਕਰਿਆ ਹੈ ਨਾ ਵੀ ਸਕੂਲ ਦਾ ਸੈਟਅਪ ਸਿਸਟਮ ਲੈ ਕੇ ਆਂਦਾ ਕਿ ਇੱਦਾਂ ਹੋਣੇ ਚਾਹੀਦੇ ਨੇ, ਸਕੂਲਸ ਹੋਣੇ ਚਾਹੀਦੇ ਨੇ, ਬੱਚਿਆਂ ਨੂੰ ਪੜ੍ਹਾਈ ਤੋਂ ਪੜ੍ਹਾਈ ਕਿਉਂ ਜ਼ਰੂਰੀ ਹੈ ਜਾਂ ਉਹਨਾਂ ਨੂੰ ਕਿਸ ਲੈਵਲ 'ਤੇ ਮਤਲਬ ਅਸੀਂ ਵਿੱਦਿਆ ਨੂੰ ਜਾਂ ਐਜੂਕੇਸ਼ਨ ਨੂੰ ਕਿਸ ਲੈਵਲ 'ਤੇ ਲੈ ਕੇ ਜਾ ਸਕਦੇ ਹਾਂ ਔਰ ਕਿੰਨੀ ਸਾਡੀ ਜ਼ਿੰਦਗੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਇੰਪੋਰਟੈਂਸ ਰੱਖਦੀ ਹੈ, ਉਹ ਸਾਨੂੰ ਉਹਨਾਂ ਨੇ ਉਹ ਸਿਖਾਇਆ ਹੈ ਨਾ। ਤਾਂ ਉਹਨਾਂ ਨੂੰ ਬਹੁਤ ਮਤਲਬ ਉਸ ਚੀਜ਼ ਨੂੰ ਲੈ ਕੇ ਪਹਿਲਾਂ ਸਾ ਫਿਲਮ ਦਾ ਨਾਮ ਵੀ ਅਰਸਤੂ ਸੀਗਾ ਅਤੇ ਪਰ ਮਤਲਬ ਹਰ ਕਿਸੇ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੋਊਗੀ, ਇਸੇ ਰੀਜ਼ਨ ਕਰਕੇ ਫਿਲਮ ਦਾ ਨਾਮ Hoshiar Singh ਕੀਤਾ ਗਿਆ ਤਾਂ ਕਿ ਹਰ ਆਮ ਆਦਮੀ ਤੱਕ ਫਿਲਮ ਪਹੁੰਚ ਸਕੇ।
ਜੀ, ਮੈਂ ਮੈਂ ਤੁਹਾਡੇ ਕੋਲੋਂ ਐਜੂਕੇਸ਼ਨ ਦੇ ਉੱਤੇ ਅ, ਪੁੱਛਣਾ ਚਾਹੁੰਦੀ ਹਾਂ ਵੀ ਜਿਵੇਂ ਤੁਸੀਂ ਪਹਿਲਾਂ ਪੜ੍ਹਦੇ ਸੀਗੇ ਤੇ ਅੱਜ ਦੇ ਟਾਈਮ ਦੇ ਵਿੱਚ ਕਾਫੀ ਅਲੱਗ ਤਰੀਕੇ ਨਾਲ ਪੜ੍ਹਾਇਆ ਜਾਂਦਾ, ਫੋਨ ਦੇ ਉੱਤੇ ਅ, ਪ- ਪੜ੍ਹਦੇ ਆ ਬੱਚੇ, ਹੈ ਨਾ? ਸੋ ਤੁਹਾਨੂੰ ਤੁਸੀਂ ਬੇਸਿਕਲੀ ਪੰਜਾਬ ਦੇ, ਇੰਡੀਆ ਦੇ ਐਜੂਕੇਸ਼ਨ ਸਿਸਟਮ ਨੂੰ ਕਿਵੇਂ ਵੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜਾ ਪੜ੍ਹਾਉਂਦੇ ਵੀ ਉਹ ਠੀਕ ਹੈ ਜਾਂ ਨਹੀਂ ਠੀਕ ਹੈ? ਔਰ ਇੱਕ ਗੱਲ ਹੋਰ ਹੈ ਕਿ ਜਿਹੜੇ ਆਪਣੇ ਪੰਜਾਬ ਦੇ ਬੱਚੇ ਆ, ਪੰਜਾਬੀ ਨੂੰ ਇੱਕ ਤਰਫਾ ਕਰਦੇ ਜਾ ਰਹੇ ਆ। ਅ, ਮੈਂ ਆਪਣੇ ਨੌਨ 'ਚ ਹੀ ਗੱਲ ਕਰਾਂ ਤਾਂ ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ ਹੁੰਦੀ ਜਾਂ ਉਹ ਬੋਲਣਾ ਪਸੰਦ ਨਹੀਂ ਕਰਦੇ ਆ। ਸੋ ਕਿਵੇਂ ਵੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ?
ਤੇਰਾ ਸਵਾਲ ਬਹੁਤ ਅੱਛਾ ਹੈ ਯਾਰ, ਪਰ ਇਹਦਾ ਜਵਾਬ ਵੀ ਬਹੁਤ ਨਾ ਮਤਲਬ ਇੱਥੇ ਇੱਥੇ ਇਸ ਜਵਾਬ ਦੇਣ ਲਈ ਨਾ ਜਵਾਬ ਬਹੁਤ ਲੋਕਾਂ ਨੇ ਦੇਣੇ ਹੋਣਗੇ, ਦੇ ਵੀ ਦੇਣਗੇ, ਪਰ ਉਹ ਜਵਾਬ ਨਾ ਬੜੇ ਹਲਕੇ ਹੋਣਗੇ। ਮੈਨੂੰ ਵੀ ਲੱਗਦਾ ਜੇ ਮੈਂ ਜਵਾਬ ਦਊਂਗਾ ਨਾ ਇਹਦਾ ਤਾਂ ਸ਼ਾਇਦ ਉਹਨਾਂ ਕਨਵਿਕਸ਼ਨ ਨਹੀਂ ਹੋਏਗਾ ਜਵਾਬ 'ਚ, ਕਿਉਂਕਿ ਇਹਦਾ ਇਹ 'ਤੇ ਬਹੁਤ ਜ਼ਰੂਰੀ ਹੈ ਤੇ ਕੰਮ ਕਰਨਾ ਇਸ ਸਵਾਲ 'ਤੇ, ਇਹ ਬਹੁਤ ਵੱਡੀ ਗੱਲ ਆ।
ਹੂੰ
ਹੁਣ ਮੈਂ ਨਾ ਸ਼ੁਰੂ ਤੋਂ ਗੱਲ ਕਰਦਾ ਵੀ ਤੁਹਾਡਾ ਜਦੋਂ ਵੀ ਕੋਈ ਚੀਜ਼ ਹੁੰਦੀ ਹੈ, ਤੁਹਾਡੇ ਨਾ ਪਹਿਲਾਂ ਪਰਿਵਾਰ ਤੋਂ, ਘਰ 'ਚੋਂ ਸ਼ੁਰੂ ਹੁੰਦੀ ਹੈ। ਤੁਹਾਡਾ ਬੇਸ ਬਹੁਤ ਸਟਰੋਂਗ ਹੈ। ਜਿਵੇਂ ਹੁਣ ਅਸੀਂ ਪਹਿਲਾਂ ਗੱਲ ਕਰ ਚੁੱਕੇ ਵੀ ਇੱਕ ਜ਼ਮਾਨੇ 'ਚ ਬੱਚਿਆਂ ਨੂੰ ਮਾਰ ਪੈਂਦੀ ਸੀ ਸਕੂਲੋਂ, ਉਹ ਮਾਰ ਵੀ ਜ਼ਰੂਰੀ ਸੀ, ਉਹ ਤੁਹਾਡਾ ਮੋਰਲ ਹਾਈ ਕਰਦੀ ਸੀ, ਤੁਹਾਡਾ ਕੌਨਫੀਡੈਂਸ ਵਧਾਉਂਦੀ ਸੀਗੀ, ਤੁਹਾਨੂੰ ਸਟਰੋਂਗ ਕਰ, ਤੁਹਾਡਾ ਇਮਿਊਨ ਸਿਸਟਮ, ਤੁਹਾਡਾ ਕੌਨਫੀਡੈਂਸ ਸਟਰੋਂਗ ਕਰਦੀ ਸੀ, ਤਾਂ ਕਿ ਤੁਸੀਂ ਜਦੋਂ ਸਮਾਜ 'ਚ ਨਿਕਲੋ ਤਾਂ ਤੁਸੀਂ ਛੋਟੀ ਮੋਟੀ ਮਾਰ ਤੋਂ ਡਰੋ ਨਾ।
ਹੂੰ
ਅਤੇ ਅੱਜ ਮਾੜਾ ਜਿਹਾ ਤੁਸੀਂ ਝਿੜਕ ਦਿਓ ਬੱਚੇ ਨੂੰ ਤਾਂ ਬੱਚਾ ਤੁਰ ਪੈਂਦਾ ਕਿਸੇ ਹੋਰ ਪਾਸੇ ਮੋਬਾਈਲ ਹੱਥ 'ਚ ਲੈ ਕੇ ਨਾ, ਤਾਂ ਅਸੀਂ ਪੈਂਪਰ ਕਰ ਲਏ ਬੱਚੇ। ਅਤੇ ਰਹੀ ਗੱਲ ਜਿਵੇਂ ਹਿੰਦੀ ਦੀ, ਸੇਮ ਗੱਲ ਹੋ ਗਈ ਆ, ਕਿਉਂਕਿ ਜਿਹੜਾ ਉਹ ਸਿਸਟਮ ਸੀ ਨਾ ਉਹ ਬਹੁਤ ਅਸੀਂ ਹਲਕਾ ਕਰਤਾ ਹੁਣ, ਅਤੇ ਹੁਣ ਬੱਚੇ ਬਹੁਤ ਪੈਂਪਰਡ ਹੋ ਗਏ ਆ ਸਾਰੇ ਮਾਂ ਬਾਪ ਦੇ ਵੀ। ਅਤੇ ਅਸੀਂ ਉਦੋਂ ਹੁੰਦਾ ਸੀ ਵੀ ਟੀਚਰ ਨੂੰ ਜਾ ਕੇ ਮਾਂ ਬਾਪ ਖੁਦ ਕਹਿੰਦਾ ਸੀ ਵੀ ਧਿਆਨ ਰੱਖੀ ਬੱਚੇ ਦਾ, ਹੁਣ ਜਾ ਕੇ ਟੀਚਰ ਨੂੰ ਆਪਾਂ ਕਹਿੰਦੇ ਵੀ ਬੱਚੇ ਨੂੰ ਹੱਥ ਨਹੀਂ ਲਾਉਣਾ, ਹੈ ਨਾ। ਅੱਛਾ, ਘਰ ਦਾ ਮਾਹੌਲ ਵੀ ਇਹੋ ਜਿਹਾ ਵੀ ਇੱਕ ਤਾਂ ਸਾਨੂੰ ਇਹਨੇ ਮਾਰਿਆ, ਇਹ ਜ਼ਰੂਰੀ ਵੀ ਆ। ਅਤੇ ਇੱਕ ਜ਼ਮਾਨੇ 'ਚ ਮੈਨੂੰ ਯਾਦ ਹੈ ਵੀ ਜੇ ਬੱਚਾ ਘਰੇ ਐਂਟਰ ਹੁੰਦਾ ਸੀ ਨਾ ਤਾਂ ਮਾਂ ਕਹਿੰਦੀ ਸੀਗੀ ਕਿ ਚੱਲ ਤੂੰ ਆ ਗਿਆ ਬੇਟਾ, ਬਸਤਾ ਰੱਖ, ਮੂੰਹ ਹੱਥ ਧੋ ਲਾ, ਮੈਂ ਰੋਟੀ ਬਣਾਉਣੀ ਤੇਰੇ ਵਾਸਤੇ, ਤੂੰ ਉਹਨੂੰ ਕੋਲ ਬਹਿ ਕੇ ਖਵਾਉਂਦੀ ਸੀ।
ਹਾਂ।
ਹੁਣ ਬੱਚਾ ਘਰੇ ਆਉਂਦਾ ਅਤੇ ਮਾਂ ਕਹਿੰਦੀ ਆ, ਆ ਗਿਆ, ਚੱਲ ਰੋਟੀ ਪਈ ਆ ਖਾ ਲਾ। ਹੁਣ ਉਹਨੂੰ ਇਹ ਨਹੀਂ ਪਤਾ ਵੀ ਉਹਨੇ ਗਰਮ ਖਾਧੀ ਕਿ ਠੰਡੀ ਖਾਧੀ ਆ, ਉਹਨੇ ਖਾਧੀ ਜਾਂ ਨਹੀਂ ਖਾਧੀ, ਉਹ ਬਾਹਰ ਉੱਦਾਂ ਹੀ ਖੇਡਣ ਚਲਾ ਗਿਆ।
ਔਰ ਕਈ ਹੁਣ ਤਾਂ ਇਹ ਵੀ ਸਿਸਟਮ ਹੈ ਕਿ ਕ- ਮਾਂ ਕਈ ਵਾਰ ਮਾਂ ਘਰੇ ਵੀ ਨਹੀਂ ਹੁੰਦੀ।
ਹਾਂ, ਘਰੇ ਵੀ ਨਹੀਂ ਹੁੰਦੀ, ਜੇ ਹੈਗੀ ਵੀ ਨਾ ਤੇ ਹੈ ਹੋ ਕੇ ਵੀ ਨਹੀਂ ਹੈਗੀ, ਕਿਉਂਕਿ ਮੋਬਾਇਲ 'ਤੇ ਲੱਗੀ ਹੋਈ ਵੀਡੀਓ ਦੇਖ ਰਹੀ ਆ, ਜਿਹਦਾ ਕੋਈ ਰੀਜ਼ਨ ਨਹੀਂ ਹੈ।
ਹੂੰ ਹਾਂ।
ਇਹ ਹਰ ਘਰ ਦੀ ਕਹਾਣੀ ਆ, ਇਹ ਮੇਰੇ ਘਰ ਦੀ ਕਹਾਣੀ ਵੀ ਆ, ਇਹ ਹਰ ਘਰ ਦੀ ਕਹਾਣੀ ਆ। ਅਤੇ ਰਹੀ ਗੱਲ ਭਾਸ਼ਾ ਦੀ, ਜਿਵੇਂ ਤੁਸੀਂ ਕਿਹਾ, ਤਾਂ ਉਹ ਵਾਕਈ ਸਾਥੋਂ ਦੂਰ ਹੁੰਦੀ ਜਾ ਰਹੀ ਆ ਬਹੁਤ ਜ਼ਿਆਦਾ। ਉਹਦਾ ਵੀ ਰੀਜ਼ਨ ਘਰ ਆ ਵੀ ਅੱਜ ਪਿੰਡਾਂ 'ਚ ਵੀ ਅੱਧੀਆਂ ਮਾਵਾਂ ਹਿੰਦੀ ਬੋਲਦੀਆਂ ਨੇ।
ਹੂੰ।
ਮੈਂ ਨਹੀਂ ਕਹਿੰਦਾ ਆਪਾਂ ਸਿਸਟਮ ਨਹੀਂ ਚੇਂਜ ਕਰ ਸਕਦੇ, ਪਰ ਮੈਂ ਆਪਣੇ ਆਪ ਨੂੰ ਚੇਂਜ ਤਾਂ ਕਰ ਹੀ ਸਕਦਾ ਨਾ। ਜੇ ਤੁਸੀਂ ਆਪਣੇ ਆਪ ਤੋਂ ਹੈ ਨਾ, ਜੇ ਤੁਸੀਂ ਘਰੇ ਮਾਹੌਲ ਰੱਖੋਗੇ ਉਹੋ ਜਿਹਾ ਤਾਂ ਤਾਂ ਹੀ ਬਾਹਰ ਜਾਏਗਾ ਉਹ ਮਾਹੌਲ।
ਹਰ ਬਦਲਾਵ ਦੀ ਸ਼ੁਰੂਆਤ ਹੀ ਆਪਣੇ ਆਪ ਤੋਂ ਹੁੰਦੀ ਆ। ਹੂੰ
ਤੁਸੀਂ ਘਰੇ ਸਟ੍ਰਿਕਟ ਹੋ ਜਾਓ ਆਪਣੀ ਭਾਸ਼ਾ ਨਾਲ। ਹਾਂ, ਭਾਸ਼ਾ ਕੋਈ ਬੁਰੀ ਨਹੀਂ, ਸਾਰੀਆਂ ਭਾਸ਼ਾ ਸਿੱਖਣੀਆਂ ਚਾਹੀਦੀਆਂ। ਜਦੋਂ ਅਸੀਂ ਬਾਹਰ ਜਾਂਦੇ ਹਾਂ, ਸਾਨੂੰ ਹਿੰਦੀ ਵੀ ਬੋਲਣੀ ਪੈਂਦੀ ਆ, ਸਾਨੂੰ ਅੰਗਰੇਜ਼ੀ ਵੀ ਬੋਲਣੀ ਪੈਂਦੀ ਆ, ਤਾਂ ਉਹ ਵਕਤ ਨਾਲ। ਪਰ ਜਿਹੜੀ ਤੁਹਾਡੀ ਮਾਂ ਬੋਲੀ ਆ, ਹੈ ਨਾ, ਉਹ ਨਹੀਂ ਤੁਸੀਂ ਛੱਡ ਸਕਦੇ, ਉਹ ਬਹੁਤ ਜ਼ਰੂਰੀ ਆ। ਪਰ ਉਹ ਘਰੋਂ ਹੀ ਤੁਹਾਨੂੰ ਸ਼ੁਰੂਆਤ ਕਰਨੀ ਪੈਣੀ ਆ। ਅਤੇ ਜਿਹੜਾ ਪੜ੍ਹਾਈ ਸਿਸਟਮ ਹੈ, ਸੋਰੀ, ਉਹ ਹੁਣ ਨੈਚੁਰਲੀ ਵਕਤ ਦਰ ਵਕਤ ਬਦਲਿਆ ਵੀ ਪਹਿਲਾਂ ਕੰਪਿਊਟਰ ਨਹੀਂ ਸੀ ਹੁੰਦੇ, ਹੁਣ ਮੋਬਾਇਲ 'ਤੇ ਆ ਗਿਆ।
ਹੂੰ
ਪਹਿਲਾਂ ਲਿਖਦੇ ਸੀਗੇ, ਅਤੇ ਤੁਹਾਨੂੰ ਯਾਦ ਹੋਊਗਾ ਕਿ ਹੁਣ ਆਪਾਂ ਕਿਸੇ ਨੂੰ ਫੋਨ 'ਤੇ ਗੱਲ ਕਰਕੇ ਜਾਂ ਵੀਡੀਓ ਕਾਲ 'ਤੇ ਹਾਲ ਚਾਲ ਪੁੱਛਦੇ ਹਾਂ, ਅਤੇ ਸ਼ਾਇਦ ਤੁਸੀਂ ਉਹ ਜ਼ਮਾਨਾ ਨਹੀਂ ਦੇਖਿਆ ਜਦੋਂ ਅਸੀਂ ਖਤ ਲਿਖਦੇ ਸੀਗੇ, ਅਤੇ ਜਿਹੜੀ ਖਤ ਦੇ ਵਿੱਚ ਇੱਕ ਆਪਣਾਪਨ ਸੀਗਾ ਵੀ ਉਹਦੇ ਹੱਥ ਦੀ ਲਿਖੀ ਹੋਈ ਸ਼ਬਦ ਉਸ ਬੰਦੇ ਕੋਲ ਪਹੁੰਚਦਾ ਦੂਜੇ ਕੋਲੋਂ, ਤਾਂ ਉਹ ਫੀਲ ਕਰਦਾ ਸੀ ਵੀ ਉਹਨੇ ਕਦੋਂ ਬੈਠ ਕੇ ਕੀ ਲਿਖੇ ਅਤੇ ਕੀ ਇਮੋਸ਼ਨ ਸੀਗੇ, ਉਹ ਫੀਲ ਕਰਦਾ।
ਹੂੰ। ਜਿਵੇਂ ਕਹਿੰਦੇ ਸੀ ਹੰਝੂ ਵੀ ਡਿੱਗੇ ਹੁੰਦੇ ਸੀ ਖੱਤ ਤੇ, ਉੱਥੋਂ ਅੱਖਰ ਧੁੰਦਲੇ ਹੋ ਜਾਂਦੇ ਸੀ।
ਡਿੱਗੇ ਹੁੰਦੇ, ਹਾਂ ਹਾਂ ਹਾਂ, ਐਗਜ਼ੈਕਟਲੀ। ਹੁਣ ਉਹ ਫੀਲ ਖਤਮ ਹੋ ਗਿਆ ਐਕਚੁਅਲੀ। ਹੁਣ ਰਿਸ਼ਤੇ ਸਾਡੇ ਫੋਰਮੈਲਿਟੀਜ਼ ਹੋ ਗਏ ਨੇ।
ਹੂੰ ਕੀ ਕੀ ਵਜ੍ਹਾ ਲੱਗਦੀ ਹੈ?
ਸ਼ਾਇਦ ਅਸੀਂ ਜ਼ਿਆਦਾ ਨਜ਼ਦੀਕ ਹੋ ਕੇ ਦੂਰ ਹੋ ਗਏ ਹਾਂ।
ਹੂੰ।
ਪਹਿਲਾਂ ਅਸੀਂ ਦੂਰ ਹੋ ਕੇ ਵੀ ਨਜ਼ਦੀਕ ਸੀਗੇ, ਹੈ ਨਾ।
ਹਾਂ।
ਉਦੋਂ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਸੀ। ਉਦੋਂ ਘਰਾਂ 'ਚ ਵੀ ਨਾ ਜੁਆਇੰਟ ਫੈਮਿਲੀ ਹੁੰਦੀ ਸੀਗੀ, ਅਤੇ ਉਦੋਂ ਅੱਠ ਅੱਠ ਨੌ ਨੌ ਬੱਚੇ ਵੀ ਹੁੰਦੇ ਸੀ ਨਾ, ਪਲ ਜਾਂਦੇ ਸੀ। ਤਾਏ ਨੇ ਚੱਕ ਲਿਆ, ਫੁੱਫੜ ਆ ਗਿਆ, ਭੂਆ, ਮਾਸੀ।
ਹਾਂ।
ਹੁਣ ਤਾਂ ਸਾਰੇ ਅੰਕਲ ਆਂਟੀ ਹੋ ਗਏ ਆ, ਅਤੇ ਹੁਣ ਫੁੱਫੜ ਕਹਿਣ 'ਚ ਅਤੇ ਅੰਕਲ ਕਹਿਣ 'ਚ ਕਿੰਨਾ ਫਰਕ ਆ, ਚਾਚਾ ਕਹਿਣ 'ਚ, ਤਾਇਆ ਕਹਿਣ 'ਚ ਅਤੇ ਅੰਕਲ 'ਚ ਕਿੰਨਾ ਫਰਕ ਆ, ਆਂਟੀ ਅਤੇ ਮਾਸੀ ਅਤੇ ਭੂਆ 'ਚ ਕਿੰਨਾ ਫਰਕ ਆ। ਮੈਂ ਮੰਨਦਾ ਸ਼ਬਦਾਂ ਦੀ ਹੇਰ ਫੇਰ ਨਹੀਂ ਹੈ, ਗੱਲ ਫੀਲ ਦੀ ਆ। ਅਤੇ ਸਾਨੂੰ ਜਿਹੜੀ ਭਾਸ਼ਾ ਨਾ ਉਹ ਸਾਨੂੰ ਮਹਿਸੂਸ ਕਰਾਉਂਦੀ ਆ ਬੇਸਿਕਲੀ ਸਾਡੇ ਰਿਸ਼ਤਿਆਂ ਨੂੰ, ਤਾਂ ਬਹੁਤ ਜ਼ਰੂਰੀ ਆ।
ਸੋ ਕਲੇਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡੇ ਕਿਰਦਾਰ ਦੇ ਬਾਰੇ ਗੱਲ ਕਰਾਂਗੀ, ਕਿਸ ਤਰੀਕੇ ਦਾ ਕਿਰਦਾਰ ਹੋਣ ਵਾਲਾ?
ਸਤਿ ਸ਼੍ਰੀ ਅਕਾਲ ਜੀ। ਕਿਰਦਾਰ ਮੇਰਾ ਇਹ ਹੈਗਾ ਜੀ, ਇਹ ਸਾਰੇ ਜਿੰਨੇ ਵੀ ਟੀਚਰ ਨੇ ਉੱਥੇ, ਇਹ ਜਿਹੜਾ ਵੀ ਉੱਥੇ ਖੁਰਾਫਾਤੀ ਕਰਦੇ ਨੇ, ਉਹਨਾਂ ਨੂੰ ਠੀਕ ਕਰਨ ਦੇ ਲਈ ਡੀ ਈ ਓ ਆਉਂਦਾ ਇੱਕ, ਉਹ ਕਰੈਕਟਰ ਮੈਂ ਕਰ ਰਿਹਾ ਜੀ। ਵੈਸੇ ਮੇਰੇ ਸੀਨੀਅਰ ਨੇ, ਪਰ ਮੈਂ ਉਹ ਫਿਲਮ 'ਚ ਥੋੜ੍ਹਾ ਜਿਹਾ ਇਹਨਾਂ 'ਤੇ ਰੋਹਬ ਰੱਖੂੰਗਾ ਅੱਗੇ।
ਓਕੇ, ਸੋ ਐਜੂਕੇਸ਼ਨ ਦੇ ਉੱਤੇ ਫਿਲਮ ਬਣੀ ਆ। ਮੈਂ ਜਦੋਂ ਕਮੈਂਟਸ ਪੜ੍ਹ ਰਹੀ ਸੀਗੀ ਫਿਲਮ ਦੇ ਤਾਂ ਹਰ ਪਾਸਿਓਂ ਤਾਰੀਫ ਹੋ ਰਹੀ ਸੀਗੀ ਵੀ ਬਹੁਤ ਸੋਹਣਾ ਕੰਸੈਪਟ ਜੋ ਆ ਚੱਕਿਆ ਗਿਆ। ਕਈ ਤਾਂ ਕਹਿ ਰਹੇ ਸੀਗੇ ਵੀ ਮਤਲਬ ਅਜਿਹਾ ਕੰਸੈਪਟ ਜੋ ਆ ਸਰਤਾਜ ਸਰ ਵਰਗੇ ਹੀ ਆਰਟਿਸਟ ਚੱਕ ਸਕਦੇ ਆ, ਕਿਉਂਕਿ ਪਹਿਲੇ ਅਜਿਹੇ ਕੰਸੈਪਟ ਨਹੀਂ ਬਣੇ ਸੀਗੇ। ਸੋ ਤੁਸੀਂ ਇਸ ਚੀਜ਼ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਵੇਂ ਕੋਈ ਜਦੋਂ ਕੋਈ ਗੱਲ ਕਰਨੀ ਹੋਵੇ ਨਾ ਸਮਾਜਿਕ ਜਾਂ ਕੋਈ ਕਿਸੇ ਮੁੱਦੇ 'ਤੇ ਗੱਲ ਕਰਨੀ ਹੈ, ਤਾਂ ਉਹ ਗੱਲ ਜਿਹੜਾ ਕਿਹੜਾ ਬੰਦਾ ਕਰ ਰਿਹਾ ਬਹੁਤ ਇੰਪੋਰਟੈਂਟ ਹੁੰਦਾ ਹੈਗਾ। ਬਾਈ ਹੁਣਾਂ ਦਾ, ਸਰਤਾਜ ਹੁਣਾਂ ਦਾ ਇਹ ਹੈ ਵੀ ਉਹ ਪਹਿਲਾਂ ਹੀ ਕਬੂਲੇ ਹੋਏ ਆਰਟਿਸਟ ਨੇ, as an singer, as an writer, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ। ਤਾਂ ਜਦੋਂ ਉਹ ਇਹੋ ਜਿਹੀ ਗੱਲ ਕਰਨਗੇ ਤਾਂ ਉਹਦਾ ਅਸਰ ਜ਼ਿਆਦਾ ਹੋ ਜਾਂਦਾ। ਤਾਂ ਇਸ ਲਈ ਮੈਨੂੰ ਲੱਗਦਾ ਵੀ ਸਰਤਾਜ ਬਹੁਤ ਬੈਸਟ ਚੁਆਇਸ ਹੈ ਫਿਲਮ ਲਈ।
ਬਿਲਕੁਲ ਬਿਲਕੁਲ, ਪਬਲਿਕਲੀ ਇਮੇਜ ਉਹਨਾਂ ਦੀ ਬਹੁਤ ਕਮਾਲ ਆ ਔਰ ਬਹੁਤ ਹੀ ਪੜ੍ਹੇ ਲਿਖੇ ਆਦਮੀ ਆ, ਬਹੁਤ ਬਹੁਤ ਗਿਆਨੀ ਆਦਮੀ ਆ ਉਹ।
ਹਾਂ।
ਜੀ, ਉਹਨਾਂ ਕੋਲ ਬੈਠ ਜਾਓ ਨਾ, ਬਹੁਤ ਸਾਰੇ ਉਹੀ ਗੱਲ ਹੈ ਵੀ ਸ਼ਬਦ ਸਿੱਖਣ ਨੂੰ ਵੀ ਮਿਲ ਜਾਂਦੇ ਬਹੁਤ ਸਾਰੇ।
ਨਹੀਂ ਨਹੀਂ, ਉਹ ਉਹ ਸਤਸੰਗ ਆ ਪੂਰਾ ਆਪਣੇ ਆਪ 'ਚ, ਜਿਹਨੂੰ ਆਪਾਂ ਸੰਤਾਂ ਦਾ ਸੰਗ ਕਹਿ ਦਿੰਦੇ ਆ ਨਾ, ਵੀ ਤੁਸੀਂ ਬਹੁਤ ਕੁਝ ਲੈ ਕੇ ਉੱਠਦੇ ਜੋ, ਬਹੁਤ ਕਮਾਲ,
ਤੇ ਜੇ ਉੱਥੇ ਮੈਂ ਇਹੀ ਪੁੱਛਾਂ ਵੀ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ ਫਿਲਮ 'ਚ ਕੰਮ ਕਰਨ ਦਾ?
ਬਹੁਤ ਖੂਬਸੂਰਤ। ਇੱਕ ਤਾਂ ਸਬਜੈਕਟ ਹੀ ਬਹੁਤ ਡਿਫਰੈਂਟ ਆ, ਔਰ ਅਸੀਂ ਅੱਗੇ ਗੱਲ ਕਰਦੇ ਵੀ ਇਹ ਸਬਜੈਕਟ 'ਤੇ ਹਮੇਸ਼ਾ ਗੱਲਾਂ ਹੋਈਆਂ ਨੇ ਪਰ ਕਿਸੇ ਨੇ ਪ੍ਰੈਕਟੀਕਲ ਨਹੀਂ ਕੀਤਾ, ਅਤੇ ਪਹਿਲੀ ਵਾਰ ਕਿਸੇ ਵੀ ਅਸੀਂ ਕੋਨੇ 'ਤੇ ਖੜ੍ਹੇ ਹੋ ਕੇ ਚਾਹ ਦਾ ਕੱਪ ਫੜ ਕੇ ਕਹਿ ਦਿੰਦੇ ਵੀ ਸਿਸਟਮ ਖਰਾਬ ਆ ਜੀ, ਇਹ ਉਹ।
ਹੂੰ।
ਇੱਕ ਨਾਇਕ ਫਿਲਮ 'ਚ ਇੱਕ ਸੀਨ ਸੀ ਨਾ, ਉਹ ਸੇਮ, ਮਤਲਬ ਕਿ ਜਾਂ ਤਾਂ ਪੀ ਸੀ ਐਮ ਬਣ ਜਾ ਜਾਂ ਗੱਲ ਨਹੀਂ ਕਰਨੀ ਵੀ ਹਾਲਤ ਖਰਾਬ ਹੈ, ਜਾਂ ਤਾਂ ਖੁਦ ਜਾ ਕੇ ਅੱਗੇ ਕਰੋ ਠੀਕ।
ਹਾਂ।
ਅਤੇ ਇਹਨਾਂ ਲੋਕਾਂ ਨੇ ਹਿੰਮਤ ਕੀਤੀ, ਜਗਦੀਪ ਨੇ ਲਿਖਿਆ ਬਹੁਤ ਸੋਹਣਾ ਸਬਜੈਕਟ, ਅਤੇ ਮਨੀਸ਼ ਸਾਹਨੀ ਸਾਹਿਬ ਔਰ ਸਰਤਾਜ ਭਾਜੀ ਨੇ ਹਿੰਮਤ ਕੀਤੀ, ਇਸ ਸਬਜੈਕਟ ਨੂੰ ਚੂਜ਼ ਕਰਕੇ ਅਤੇ ਪੈਸਾ ਲਾਇਆ, ਇਹ ਫਿਲਮ ਬਣਾਈ ਅਤੇ ਇਹ ਲੋਕਾਂ ਤੱਕ ਪਹੁੰਚ ਰਹੀ ਆ, ਅਤੇ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਜ਼ਿਆਦਾ, ਮਤਲਬ ਬਾਕੀ ਚੀਜ਼ਾਂ ਨਾਲੋਂ।
ਹੂੰ
ਅਤੇ ਮਜ਼ਾ ਇੰਨਾ ਆਇਆ ਕਿ ਕਿਉਂਕਿ ਇਹ ਇਹ ਫਿਲਮ ਜਿਹੜੀ ਨਾ ਇਹ ਬਹੁਤ, ਮੈਂ ਆਪਾਂ ਇਹ 'ਤੇ ਗੱਲ ਜ਼ਿਆਦਾ ਨਹੀਂ ਕਰਾਂਗੇ ਕਿਉਂਕਿ ਲੋਕ ਦੇਖਣਗੇ ਤਾਂ ਮਜ਼ਾ ਆਏਗਾ, ਅਤੇ ਜਦੋਂ ਵੇਖਣਗੇ ਤੁਹਾਨੂੰ ਲੱਗੇਗਾ ਹਾਂ ਯਾਰ ਵਾਕਈ ਮਜ਼ਾ ਆਇਆ ਹੋਊਗਾ। ਔਰ ਇਹ 'ਚ ਅੱਸੀ ਪਚਾਸੀ ਐਕਟਰ ਆ, ਸਾਰੇ ਨੇ ਹੱਸਦੇ ਖੇਡਦੇ, ਔਰ ਇਹ 'ਚ ਖੂ ਸਭ ਤੋਂ ਖੂਬਸੂਰਤ ਗੱਲ ਇਹ ਸੀ ਕਿ ਕੋਈ ਵੀ ਆਦਮੀ ਆਪਣੀ ਵੈਨਿਟੀ ਵੈਨ ਜਾਂ ਮੇਕਅਪ ਰੂਮ 'ਚ ਨਹੀਂ ਸੀ ਬੈਠਦਾ,
ਹੂੰ ਹੂੰ ਹੂੰ
ਹਾਂ।
ਮਤਲਬ ਸਕੂਲ ਦਾ ਮਤਲਬ ਸਕੂਲ ਵਰਗਾ ਹੀ ਸੀਗਾ, ਸਾਰੇ ਇਕੱਠੇ ਬੈਠਦੇ ਸੀ ਇੱਕ ਰੁੱਖ ਥੱਲੇ, ਕੁਰਸੀਆਂ ਡਾਹ ਕੇ ਉੱਥੇ ਹੀ ਗੱਲਾਂ ਕਰਨੀਆਂ, ਉੱਥੇ ਹੀ ਫਿਲਮ ਬਾਰੇ ਗੱਲ ਕਰਨੀ, ਉੱਥੇ ਹਰ ਆਦਮੀ ਪ੍ਰੀਪੇਅਰਡ ਸੀ ਆਪਣੇ ਕੰਮ 'ਚ। ਬਹੁਤ।
ਅੱਛਾ ਮੈਮ, ਜਿਵੇਂ ਤੁਸੀਂ ਕੰਪਿਊਟਰ ਮੈਡਮ ਦਾ ਕਿਰਦਾਰ ਕੀਤਾ ਹੋਇਆ ਕੰਪਿਊਟਰ ਵਾਲੀ, ਅਤੇ ਜਦੋਂ ਅਸੀਂ ਕੰਪਿਊਟਰ ਕਲਾਸਿਸ ਲਗਾਉਂਦੇ ਹੁੰਦੇ ਸੀ ਨਾ, ਸਾਨੂੰ ਕਹਿੰਦੇ ਸੀ ਬਾਹਰ ਸ਼ੂਜ਼ ਉਤਾਰ ਕੇ ਆਓ ਬਈ, ਔਰ ਉਹ ਟਾਟ ਦੇ ਉੱਤੇ ਵਿਛਾਉਂਦੇ ਹੁੰਦੇ ਸੀ। ਤੁਸੀਂ ਕੁਛ ਇਸ ਤਰ੍ਹਾਂ ਦਾ ਵੇਖਿਆ ਹੋਇਆ?
ਹਾਂ, ਮਤਲਬ ਮੈਂ ਪਲੱਸ ਵਨ, ਮੈਂ ਵੈਸੇ ਤਾਂ ਟੈਂਥ ਤੱਕ ਤਾਂ ਮੈਂ ਪ੍ਰਾਈਵੇਟ ਸਕੂਲ 'ਚ ਹੀ ਪੜ੍ਹੀ, ਬਟ ਮੈਂ ਪਲੱਸ ਵਨ ਪਲੱਸ ਟੂ ਸਰਕਾਰੀ ਸਕੂਲ 'ਚ ਕੀਤੀ ਅਤੇ ਉਦੋਂ ਮਤਲਬ ਮੈਂ ਉਦੋਂ ਇਹ ਮਾਹੌਲ ਦੇਖਿਆ ਸੀਗਾ ਕਿ ਕਿਵੇਂ ਮਤਲਬ ਬਾਹਰ ਕਲਾਸਾਂ ਲੱਗਦੀਆਂ ਹੁੰਦੀਆਂ ਸੀ ਦਰੱਖਤਾਂ ਦੀ ਛਾਵੇਂ, ਹੈ ਨਾ, ਜਦੋਂ ਮਤਲਬ ਗਰਮੀਆਂ ਹੋਣੀਆਂ ਅਤੇ ਦਰੱਖਤ ਦੀ ਛਾਵੇਂ ਕਲਾਸ ਲੱਗਦੀ ਸੀ ਅਤੇ ਉੱਥੇ ਮਤਲਬ ਉਹ ਉਹ ਸਕੂਲ ਦੇ ਵਿੱਚ ਤਾਂ ਮੈਂ ਇਹ ਮਾਹੌਲ ਦੇਖਿਆ ਜ਼ਰੂਰ, ਅਤੇ ਪਰ ਜਦੋਂ <laughs> ਮਤਲਬ ਜੇ ਮੈਂ ਆਪਦੇ ਜਿਹੜੇ Hoshiar Singh ਦੇ ਸਕੂਲ ਦੀ ਗੱਲ ਕਰਾਂ ਤਾਂ ਉੱਥੇ ਤਾਂ ਮੇਰੇ ਖਿਆਲ 'ਚ ਲੈਬ ਵੀ ਨਹੀਂ ਸੀ, ਤਾਂ ਉਹ ਮੈਨੂੰ ਉੱਥੇ ਤਾਂ ਮੌਕਾ ਮਿਲਿਆ ਹੀ ਨਹੀਂ ਗਾ। ਸੋ ਮੈਂ ਤਾਂ ਮਤਲਬ ਵੀ ਬਸ ਫਾਈਲਾਂ ਤਿਆਰ ਕਰ ਰਹੀ ਹਾਂ, ਸਰਵੇ ਕਰ ਰਹੀ ਹਾਂ, ਬਸ ਮੇਰੇ ਇਹਨਾਂ ਕੰਮਾਂ 'ਚ ਲੱਗੀ ਹੋਈ ਹਾਂ।
ਅੱਛਾ, ਤੁਸੀਂ ਵੀ ਇਸ ਤਰ੍ਹਾਂ ਦਾ ਐਕਸਪੀਰੀਅੰਸ ਕੀਤਾ ਹੋਏਗਾ?
ਬਿਲਕੁਲ ਕੀਤਾ ਜੀ। ਵੈਸੇ ਤਾਂ ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ। ਦੇਖੋ, ਇੱਕ ਚੀਜ਼ ਹੋਰ ਹੈ ਵੀ ਜਦੋਂ ਬੱਚੇ ਨੂੰ ਤੁਸੀਂ ਲਾਉਣਾ ਹੁੰਦਾ ਸਕੂਲ 'ਚ, ਪੇਰੈਂਟਸ ਦੇਖਦੇ ਨੇ ਵੀ ਕੋਈ ਕਨਵੈਂਟ ਸਕੂਲ ਸਭ ਤੋਂ ਵਧੀਆ ਵਾਲਾ ਦੇਖਣਾ ਸੀ, ਪ੍ਰਾਈਵੇਟ ਸਕੂਲ ਦੇਖਣਾ ਕੋਈ। ਜਦੋਂ ਉਹਦੀ ਸਕੂਲਿੰਗ ਦੀ ਐਜੂਕੇਸ਼ਨ ਖਤਮ ਹੁੰਦੀ ਹੈ ਸਕੂਲ ਦੀ, ਫਿਰ ਜਦੋਂ ਉਹਨੂੰ ਹਾਇਰ ਐਜੂਕੇਸ਼ਨ 'ਚ ਲੈ ਕੇ ਆਉਣਾ, ਫਿਰ ਸਾਰੇ ਲੱਭਦੇ ਨੇ ਕੋਈ ਗੌਰਮੈਂਟ ਯੂਨੀਵਰਸਿਟੀ ਹੋਵੇ, ਗੌਰਮੈਂਟ ਏਡ ਕਾਲਜ ਹੋਵੇ। ਪਰ ਹੁਣ ਜੋ ਇਹ ਫਿਲਮ ਹੈ Hoshiar Singh, ਇਹਦੇ ਵਿੱਚ ਜੋ ਸਕੂਲ ਦਾ ਮਾਡਲ Hoshiar Singh ਖੁਦ ਤਿਆਰ ਕਰਦਾ ਜਾਂ ਜਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਨਾ ਚਾਹੀਦਾ, ਉਹ ਚੀਜ਼ ਨਾਲ ਇਹ ਹੋਊਗਾ ਵੀ ਤੁਹਾਡਾ ਦਿਲ ਕਰੂਗਾ ਵੀ ਇੱਦਾਂ ਦੇ ਸਰਕਾਰੀ ਸਕੂਲ ਹੋਣ ਅਤੇ ਸਾਡੇ ਬੱਚੇ ਇਹੋ ਜਿਹੇ ਸਕੂਲਾਂ 'ਚ ਪੜ੍ਹਨ, ਇਸ ਤਰੀਕੇ ਨਾਲ ਪੜ੍ਹਨ। ਇੱਕ ਤਰੀਕਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਿਲਡਿੰਗਾਂ ਜਾਂ ਇਨਫਰਾਸਟਰਕਚਰ ਨਹੀਂ ਪੜ੍ਹਾਉਂਦਾ ਕਿਸੇ ਨੂੰ, ਟੀਚਰ ਹੈ ਜਿਹੜਾ ਉਹ ਕਿਸ ਤਰੀਕੇ ਨਾਲ ਪੜ੍ਹਾਉਂਦਾ ਉਹ ਜ਼ਿਆਦਾ ਇੰਪੋਰਟੈਂਟ ਹੁੰਦਾ ਹੈਗਾ। ਤਾਂ ਅਸੀਂ ਵੀ ਉਹ ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹੇ ਹਾਂ, ਪਰ ਸਾਡੇ ਟੀਚਰ ਉੱਦਾਂ ਦੀ ਸੀ, ਪਰ ਉਹ ਟੀਚਰ ਦੀ ਜਿਹੜੀ ਭਾਵਨਾ ਸੀ ਪੜ੍ਹਾਉਣ ਦੀ, ਉਹ ਬਹੁਤ ਜ਼ਰੂਰੀ ਹੈ ਜੀ। ਤਾਂ ਉਹ ਫਿਲਮ 'ਚ ਤੁਹਾਨੂੰ ਦੇਖਣ ਨੂੰ
ਅੱਛਾ, ਇੱਥੋਂ ਮੈਨੂੰ ਯਾਦ ਆ, ਅੱਜ ਕੱਲ੍ਹ ਦੇ ਟੀਚਰਸ ਦੀਆਂ ਬਹੁਤ ਰੀਲਸ ਵਾਇਰਲ ਹੁੰਦੀਆਂ, ਗਾਣਾ ਗਾਉਂਦਿਆਂ ਦੀਆਂ, ਕਦੇ ਬੱਚੇ ਦੇ ਵੀਡੀਓਜ਼ ਬਣਾਉਂਦਿਆਂ ਦੀਆਂ। ਤੁਹਾਨੂੰ ਲੱਗਦਾ ਵੀ ਇਹ ਠੀਕ ਚੀਜ਼ਾਂ ਆ?
ਨਹੀਂ, ਦੇਖੋ ਗੱਲ ਇਹ ਹੈ ਵੀ ਕਿਸ ਵਿਸ਼ੇ 'ਤੇ ਕਿਹੜੀ ਗੱਲ ਕਰਦੇ ਹੋ, ਉਹ ਬਹੁਤ ਜ਼ਰੂਰੀ ਹੈ। ਇਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਹੁਣ ਰੀਲਸ ਆਪਾਂ ਵਾਇਰਲ ਕੀਤੀਆਂ ਤਾਂ ਤੁਹਾਡਾ ਸਾਰਾ ਧਿ ਧਿਆਨ ਹੀ ਉੱਧਰ ਹੋ ਜਾਏ ਰੀਲਾਂ ਬਣਾਉਣ 'ਚ। ਬੱਚੇ ਤਾਂ ਸੋ ਉਹ ਨੇ ਨਾ ਬੜੇ ਚੰਚਲ ਹੁੰਦਾ ਮਨ, ਸੋਫਟ ਹੈ, ਉਹਨੂੰ ਤਾਂ ਜਿਹੜੀ ਚੀਜ਼ ਇੰਟਰਸਟ ਹੋ ਗਿਆ ਉੱਧਰ ਨੂੰ ਚੱਲ ਪੈਣਾ। ਉਹ ਠੀਕ ਹੈ, ਤੁਸੀਂ ਕਿਸੇ ਚੀਜ਼ ਨੂੰ ਪ੍ਰਮੋਟ ਕਰਨ ਲਈ ਕੁਛ ਕਰ ਰਹੇ ਹੋ, ਪਰ ਉਹ ਉਹ ਚੀਜ਼ ਹਾਵੀ ਨਹੀਂ ਹੋਣੀ ਚਾਹੀਦੀ ਮੈਨੂੰ ਲੱਗਦਾ। ਟੈਕਨੋਲੋਜੀ ਹੈ, ਟੈਕਨੋਲੋਜੀ ਨੂੰ ਟੈਕਨੋਲੋਜੀ ਵਾਂਗੂ ਹੀ ਵਰਤੀਏ, ਨਾ ਕਿ ਇਹ ਤੁਹਾਨੂੰ ਵਰਤਣ ਲੱਗ ਜੇ। ਤਾਂ ਬੱਚਿਆਂ ਲਈ ਤਾਂ ਬਹੁਤ ਮੈਨੂੰ ਲੱਗਦਾ ਖਰਾਬ ਹੀ ਹੈ, ਜ਼ਿਆਦਾ ਜ਼ਿਆਦਾ ਯੂਜ਼ ਇਹਦਾ ਖਤਰਨਾਕ ਹੈ। ਸਿੱਖਣ ਲਈ ਵਧੀਆ, ਜੋ ਤੁਸੀਂ ਸਿੱਖਣਾ ਕੁਛ ਪ੍ਰੋਜੈਕਟਰ 'ਤੇ, ਕਿਸੇ ਤੁਸੀਂ ਨਾਸਾ ਦੇ ਪ੍ਰੋਜੈਕਟ ਨੂੰ ਦੇਖ ਸਕਦੇ ਹੋ ਜਾਂ ਸਪੇਸ 'ਚ ਜਾ ਰਹੇ ਹੋ ਉਹਦੇ ਪ੍ਰੋਜੈਕਟਰ 'ਤੇ ਦਿਖਾ ਰਿਹਾ, ਉਹ ਸਭ ਵਧੀਆ ਹੈਗਾ। ਪਰ ਇਹ ਨਾ ਹੋਵੇ ਵੀ ਤੁਸੀਂ ਹੁਣ ਆਪਦੀਆਂ ਰੀਲਾਂ ਹੀ ਬਣਾਈ ਜਾਂਦੇ ਹੋ, ਬੱਚਾ ਉੱਧਰ ਨੂੰ ਹੀ ਲੱਗ ਜੇ, ਉਹ ਠੀਕ ਨਹੀਂ ਲੱਗਦਾ।
ਜੀ, ਓਕੇ। ਤੇ ਅੱਜ ਕੱਲ੍ਹ ਬੱਚੇ ਵੀ ਬੜੇ ਰੀਲਾਂ ਪਾਉਂਦੇ ਆ ਸੋਸ਼ਲ ਮੀਡੀਆ ਉੱਤੇ, ਤੁਸੀਂ ਵੇਖ ਛੋਟੇ ਛੋਟੇ ਜਵਾਕ ਵੀ ਲੱਗੇ ਹੁੰਦੇ ਆ ਐਂਡ ਐਕਸਪ੍ਰੈਸ਼ਨਸ ਦੇਖ ਕੇ ਉਹ ਚੀਜ਼ਾਂ ਕੀ ਲੱਗਦਾ, ਕਈ ਤਾਂ ਉਹਨਾਂ ਦੇ ਮਾਪਿਆਂ ਨੂੰ ਕਹਿੰਦੇ ਹੁੰਦੇ ਵੀ ਤੁਸੀਂ ਇਹ ਚੀਜ਼ਾਂ ਕਰਵਾ ਰਹੇ ਹੋ ਕਿਉਂਕਿ ਤੁਸੀਂ ਫੇਮਸ ਹੋਣਾ ਚਾਹੁੰਦੇ ਹੋ ਜਾਂ ਤੁਹਾਨੂੰ ਪੈਸੇ ਚਾਹੀਦੇ ਹੁੰਦੇ। ਕੀ ਤੁਸੀਂ ਤੁਸੀਂ ਕਿਵੇਂ ਵੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ ਮੈਨੂੰ ਹਾਂ ਜਿਵੇਂ ਤੁਸੀਂ ਕਿਹਾ ਕਿ ਮੈਨੂੰ ਨਾ ਇਹ 'ਚ ਪੇਰੈਂਟਸ ਦਾ ਬਹੁਤ ਵੱਡਾ ਰੋਲ ਲੱਗਦਾ, ਠੀਕ ਹੈ, ਕਿਉਂਕਿ ਬੱਚੇ ਨੂੰ ਚ ਕੀ ਚੰਗਾ ਕੀ ਮਾੜਾ ਉਹਨੂੰ ਨਹੀਂ ਪਤਾ, ਉਹ ਤਾਂ ਇੱਕ ਕੋਰੇ ਕੋਰਾ ਕਾਗਜ਼ ਹੈ, ਉਹਨੂੰ ਤੁਸੀਂ ਜੋ ਲਿਖਤਾ ਉਹਦੇ 'ਤੇ, ਜੋ ਉਹਨੂੰ ਸਮਝਾਤਾ, ਉਹਨੇ ਉਹੀ ਸਮਝ ਲੈਣਾ ਔਰ ਉਹਦੇ ਦਿਮਾਗ ਦੇ ਵਿੱਚ ਬੈਠ ਜਾਣਾ, ਉਹੀ ਅੱਗੇ ਉਹਦੀ ਨੇਚਰ ਬਣ ਜਾਂਦੀ ਹੈ ਚੀਜ਼। ਅਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਪੇਰੈਂਟਿੰਗ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ ਹੈਗਾ ਵੀ ਉਹਨਾਂ ਨੂੰ ਚੰਗਾ ਮਾੜਾ ਬੱਚੇ ਨੂੰ ਦੱਸਣਾ ਚਾਹੀਦਾ, ਠੀਕ ਹੈ। ਬਾਅਦ ਵਿੱਚ ਤਾਂ ਚਲੋ ਇੱਕ ਏਜ ਤੋਂ ਬਾਅਦ ਤਾਂ ਅਸੀਂ ਖੁਦ ਵੀ ਇਹ ਚੀਜ਼ਾਂ ਸਮਝਣ ਲੱਗੇ ਨੇ ਕੀ ਚੰਗਾ ਕੀ ਮਾੜਾ, ਬਟ ਜਦੋਂ ਉਹਦੇ ਬੱਚੇ ਬੱਚੇ ਨੂੰ ਜਦੋਂ ਤੁਸੀਂ ਉਹਦੇ 'ਤੇ ਲਿਖਣਾ ਸਭ ਕੁਛ, ਉਦੋਂ ਘੱਟੋ ਘੱਟ ਤੁਸੀਂ ਚੰਗਾ ਲਿਖੋ। ਕਿਉਂਕਿ ਨਾ ਇੱਕ ਵਾਰੀ ਹੁਣ ਅਸੀਂ ਇੱਕ ਫਿਲਮ ਸ਼ੂਟ ਕਰ ਰਹੇ ਸੀ, ਉੱਥੇ ਇੱਕ ਛੋਟਾ ਜਿਹਾ ਬੱਚਾ, ਉਹ ਕਹਿੰਦਾ ਮੈਂ ਵਲੋਗਿੰਗ ਕਰਦਾ, ਅਤੇ ਉੱਥੇ ਸਾਡੇ ਨਾਲ ਦੇ ਇੱਕ ਆਰਟਿਸਟ ਬੈਠੇ ਸੀ, ਸੀਨੀਅਰ ਆਰਟਿਸਟ, ਉਹਨਾਂ ਨੇ ਕਿਹਾ ਕਿ ਤੁਸੀਂ ਬੱਚੇ ਨੂੰ ਹੁਣੇ ਤੋਂ ਇਹ ਕੰਮ 'ਤੇ ਕਿਉਂ ਲਾਇਆ, ਵੀ ਬੱਚੇ ਦਾ ਦਿਮਾਗ ਸਾਰਾ ਜਦੋਂ ਦਾ ਉਹ ਸੈੱਟ 'ਤੇ ਆਇਆ ਹੈਗਾ, ਸ਼ੂਟ ਲਈ ਆਇਆ, ਉਹ ਇੱਕੋ ਹੀ ਗੱਲ ਕਰ ਰਿਹਾ, ਮੰਮਾ ਮੈਂ ਵਲੋਗ ਬਣਾਉਣਾ, ਮੰਮਾ ਮੈਂ ਇਹਨਾਂ ਨਾਲ ਬੈਠ ਜਾ, ਮੰਮਾ ਮੈਂ ਉਹਨਾਂ ਨਾਲ ਗੱਲਬਾਤ ਕਰ ਲਾਂ। ਤਾਂ ਉਹਦੇ ਨਾਲ ਕੀ ਹੈ ਕਿ ਬੱਚੇ ਦਾ ਸਾਰਾ ਦਿਮਾਗ ਉੱਥੇ ਲੱਗਿਆ ਹੋਇਆ। ਬੱਚਾ ਜੇ ਐਕਟਿੰਗ ਕਰਨ ਆਇਆ, ਤੁਸੀਂ ਉਹਨੂੰ ਐਕਟਿੰਗ ਦੇ ਲਈ ਹੀ ਉਹ ਕਰੋ, ਹੈ ਨਾ, ਫੋਕਸ ਰੱਖੋ ਉਹਦਾ ਉਹਦੇ 'ਤੇ। ਅਤੇ ਉੱਥੇ ਮਾਂ ਨੇ ਗੁੱਸਾ ਕੀਤਾ, ਮਾਂ ਕਹਿੰਦੀ ਸਰ ਇਹ ਪੜ੍ਹਾਈ 'ਚ ਵੀ ਬਹੁਤ ਵਧੀਆ, ਇਹ ਸਾਰੇ ਕਾਸੇ 'ਚ ਬਹੁਤ ਵਧੀਆ, ਇਸ ਕਰਕੇ ਇਹ ਜੇ ਵਲੋਗ ਕਰਦਾ ਤਾਂ ਇਹਨੂੰ ਵਧੀਆ ਲੱਗਦਾ ਅਤੇ ਕਰਦਾ।
ਹੂੰ ਹੂੰ
ਮਤਲਬ ਇੱਥੇ ਤੁਸੀਂ ਗੁੱਸਾ ਕਰ ਗਏ, ਉਹ ਸੀਨੀਅਰ ਐਕਟਰ ਜੇ ਕੁਛ ਬੋਲ ਰਿਹਾ ਤਾਂ it means ਕਿ ਉਹਦਾ ਐਕਸਪੀਰੀਅੰਸ ਆ, ਉਹ ਤਾਂ ਬੋਲ ਰਿਹਾ। ਤਾਂ ਉਹ ਜੇ ਕੁਛ ਕਹਿ ਰਿਹਾ ਤਾਂ ਤੁਸੀਂ ਉਹ ਬੱਚੇ ਦੇ ਅੱਗੇ ਤੁਸੀਂ ਪੇ ਉਹਨੂੰ ਸੀਨੀਅਰ ਐਕਟਰ ਨੂੰ ਜਵਾਬ ਦੇ ਤਾ, ਅਤੇ ਉੱਥੋਂ ਬੱਚੇ ਨੇ ਵੀ ਕੀ ਸਿੱਖ ਲਿਆ, ਉਹਨੂੰ ਵੀ ਲੱਗਿਆ ਕਿ ਸ਼ਾਇਦ ਮੈਂ ਮੈਂ ਸਹੀ ਹਾਂ ਅਤੇ ਇਹ ਬੰਦਾ ਜਿਹੜਾ ਬੋਲ ਰਿਹਾ ਉਹ ਗਲਤ ਆ।
ਹੂੰ ਉਹਨੂੰ ਵੀ ਹੱਲਾਸ਼ੇਰੀ ਮਿਲੀ।
ਅਤੇ ਉੱਥੇ ਫਿਰ ਇੱਥੇ ਪੇਰੈਂਟਿੰਗ ਆ ਜਾਂਦੀ ਹੈ ਵੀ ਜੇ ਪੇਰੈਂਟਸ ਨੇ ਉੱਥੇ ਸਿਆਣਪ ਵਰਤੀ ਹੁੰਦੀ ਤਾਂ ਸ਼ਾਇਦ ਉਹ ਕਹਿੰਦੀ ਵੀ ਬੇਟਾ ਮੈਂ ਤੈਨੂੰ ਬਾਅਦ 'ਚ ਸਮਝਾਊਂ, ਇਹ ਸਾਈਡ 'ਤੇ ਹੋ ਕੇ ਇਹਨੂੰ ਨਹੀਂ ਹੁਣ ਤੂੰ ਯੂਜ਼ ਕਰਨਾ, ਫੋਨ ਨੂੰ ਰੱਖ ਦੇ। ਤਾਂ ਇਹ ਪ੍ਰੋਬਲਮ ਮੈਨੂੰ ਲੱਗਦੀ ਹੈ ਬੱਚਿਆਂ, ਮਤਲਬ ਪੇਰੈਂਟਸ ਦੀ ਪ੍ਰੋਬਲਮ ਆ ਇਹ, ਬੱਚਿਆਂ ਦੀ ਨਹੀਂ।
ਹੂੰ ਅੱਛਾ, ਅੱਜ ਅੱਜ ਕੱਲ੍ਹ ਕਈ ਲੋਕ ਕਹਿੰਦੇ ਆ ਵੀ ਬੱਚੇ ਜਿਹੜੇ ਹੈਗੇ ਆ ਅੱਜ ਦੇ ਟਾਈਮ ਦੇ ਬੜੇ ਸੋਹਲ ਹੈ, ਕਈ ਕਹਿੰਦੇ ਆ ਅੱਜ ਦੇ ਬੱਚੇ ਜਿਹੜੇ ਆ ਉਹ ਪੂਰੇ ਅੱਗ ਵਰਗੇ ਹੈਗੇ ਆ। ਤੁਹਾਨੂੰ ਕੀ ਲੱਗਦਾ, ਕਿੱਦਾਂ ਦੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਹੁਣ ਦੀ ਜਨਰੇਸ਼ਨ ਹੈ?
ਹੂੰ ਅੱਜ ਕੱਲ੍ਹ ਦੇ ਬੱਚੇ ਕਿਸੇ ਪਾਸੇ ਜੋਗੇ ਨਹੀਂ ਹੈ।
<laughs>
ਹਾਂ, ਨਾ ਫਾਇਰ ਆ ਨਾ ਕੁਛ ਆ। ਅੱਜ ਕੱਲ੍ਹ ਦੇ ਬੱਚੇ ਫੇਕ ਹੋ ਗਏ ਆ।
ਹੂੰ
ਹਾਂ,
ਹੂੰ
ਔਰ ਮਾਂ ਬਾਪ ਨੇ, ਹਾਂ, ਮਾਂ ਬਾਪ ਨੇ ਬੱਚੇ ਝੂਠੇ ਬਣਾ ਲਏ ਸਾਰੇ।
ਰੀਲ ਰੀਲ ਬਣ ਗਏ ਆ।
ਔਰ ਬੜਾ ਅੱਛਾ ਪਵਨ ਨੇ ਕਿਹਾ ਕਿ ਮਾਂ ਬਾਪ ਦਾ ਬਹੁਤ ਬੜਾ ਯੋਗਦਾਨ ਇਹਦੇ 'ਚ, ਕਿਉਂਕਿ ਮਾਂ ਬਾਪ ਨਾ ਆਪਣੀਆਂ ਖਾਹਿਸ਼ਾਂ ਪੂਰੀਆਂ ਕਰਨਾ ਚਾਹੁੰਦੇ ਬੱਚਿਆਂ ਤੋਂ,
ਹੂੰ
ਹੂੰ
ਕਿਉਂਕਿ ਹਰ ਚੀਜ਼ ਦੀ ਇੱਕ ਏਜ ਆ। ਹੁਣ ਜਿਹੜਾ ਬੰਦਾ ਦਸ ਕਿਲੋ ਭਾਰ ਚੱਕ ਸਕਦਾ, ਤੁਸੀਂ ਆਪ ਵੀਹ ਕਿਲੋ ਚੁਕਾ ਦੋਗੇ ਤਾਂ ਉਹਦਾ ਕੀ ਫਿਊਚਰ ਹੋਏਗਾ ਦੱਸੋ ਭਲਾ ਮੈਨੂੰ?
ਹੂੰ
ਉਹਦੀ ਹਾਈਟ ਰੁਕ ਜਾਏਗੀ, ਉਹਦੀ ਗਰੋਥ ਰੁਕ ਜਾਏਗੀ, ਉਹਦੀ ਬਾਡੀ ਦੀ ਗਰੋਥ ਰੁਕੇਗੀ, ਉਹਦੀ ਮੈਂਟਲੀ ਗਰੋਥ ਰੁਕੇਗੀ, ਹੈ ਨਾ?
ਹੂੰ
ਤੁਸੀਂ ਬੱਚੇ ਦੀ ਗਰੋਥ ਰੋਕ ਰਹੇ ਹੋ ਹੁਣ ਤੋਂ ਹੀ। ਤੁਸੀਂ ਆਪਣੀਆਂ ਖਾਹਿਸ਼ਾਂ ਉਹੀ ਜਿਵੇਂ ਮਾਂ ਬਾਪ, ਮੈਂ ਕਈ ਦੇਖਦਾ ਮਾਵਾਂ ਨੂੰ ਜਾਂ ਵੀ ਉਹਨਾਂ ਦੀ ਆਪਣੀਆਂ ਖਾਹਿਸ਼ਾਂ ਹੁੰਦੀਆਂ ਵੀ ਫਿਲਮਾਂ 'ਚ ਉਹ ਕਰ ਲਈ, ਤਾਂ ਬੱਚੇ ਦੇ ਥਰੂ ਕਰਨਾ ਚਾਹੁੰਦੇ ਨੇ ਉਹ ਸਾਰਾ ਕੁਛ।
ਹਾਂ
ਅਤੇ ਜਿਵੇਂ ਉਹਨਾਂ ਨੇ ਕਿਹਾ ਵੀ ਹੁਣ ਛੋਟਾ ਜਿਹਾ ਬੱਚਾ, ਜੇ ਕਿਸੇ ਨੇ ਗੱਲ ਕਹੀ ਆ ਤੁਸੀਂ ਸੁਣ ਲਓ, ਪੜ੍ਹਾਈ 'ਚ ਇੰਟੈਲੀਜੈਂਟ ਹੋਏਗਾ, ਉਹ 'ਚ ਕੋਈ ਦੋ ਰਾਏ ਨਹੀਂ ਹੈ, ਬਲੋਗਰ ਆ, ਬਹੁਤ ਵਧੀਆ ਗੱਲ ਆ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਫਿਊਚਰ 'ਚ ਤੁਸੀਂ ਉਹਦਾ ਕਿੰਨਾ ਵੱਡਾ ਨੁਕਸਾਨ ਕਰ ਰਹੇ ਜੋ।
ਹਾਂ
ਅੱਜ ਤੁਹਾਨੂੰ ਲੱਗਦਾ ਵੀ ਸਾਰਾ ਕੁਛ ਠੀਕ ਆ, ਹੈ ਨਾ? ਅਤੇ ਉਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਅਤੇ ਜਿਹੜੀ ਹੁਣ ਦੀ ਪਰਵਰਿਸ਼ ਆ, ਸ਼ਾਇਦ ਮੈਨੂੰ ਲੱਗਦਾ ਵੀ ਉਹ ਨਹੀਂ ਠੀਕ ਨਹੀਂ ਹੈ, ਉਹ ਨਹੀਂ ਠੀਕ ਨਹੀਂ ਹੈ, ਕਿਤੇ ਨਾ ਕਿਤੇ ਅਸੀਂ ਕਨਫਿਊਜ਼ ਹਾਂ।
ਕਿਉਂਕਿ ਆਪਾਂ ਫੋਨਾਂ 'ਚ ਵੜੇ ਪਏ ਆ।
ਹੂੰ।
ਹਾਂ, ਉਹ ਸਾਰੀਆਂ ਚੀਜ਼ਾਂ ਹੈਗੀਆਂ, ਸਭ ਕੁਝ ਉਹਦੇ ਵਿੱਚ ਹੀ ਆ ਜਾਂਦਾ। ਅੱਜ ਦਸ ਸਾਲ ਦੇ ਬੱਚੇ ਨੂੰ ਚਸ਼ਮਾ ਲੱਗ ਰਿਹਾ ਕਿਉਂਕਿ ਮੋਬਾਇਲ ਦੀ ਲਾਈਟ। ਅੱਛਾ, ਡਾਕਟਰ ਤੁਹਾਨੂੰ ਜਿੰਨੇ ਵੱਡੇ ਵੱਡੇ ਸਾਇੰਟਿਸਟ ਉਹ ਹਮੇਸ਼ਾ ਕਹਿੰਦੇ ਵੀ ਇਹ ਪੰਜ ਫੁੱਟ ਦੂਰ ਰੱਖੋ, ਅਸੀਂ ਰਾਤ ਨੂੰ ਕੰਨ ਦੇ ਕੋਲ ਰੱਖ ਕੇ ਸੌਂਦੇ ਇਹਨੂੰ ਅਸੀਂ, ਇਹਦੀ ਰੇਜਿਸ ਠੀਕ ਆ। ਤੁਹਾਡੇ ਤੁਸੀਂ ਪੰਜ ਮਿੰਟ ਬਾਅਦ ਗੱਲ ਕਰਦੇ ਤੁਹਾਡਾ ਕੰਨ ਗਰਮ ਹੋ ਜਾਂਦਾ।
ਜੇ ਤਾਂ ਹੁਣ ਫੋਨ ਵੀ ਨਾ ਦਿਸੇ ਐਨਜ਼ਾਇਟੀ ਹੋਣ ਲੱਗ ਜਾਂਦੀ ਕਿ ਫੋਨ ਕਿੱਧਰ ਗਿਆ, ਮਤਲਬ ਇੰਨੀ ਆਦਤ ਤੇ ਸਾਡੀ ਜ਼ਿੰਦਗੀ ਦਾ ਇੰਨਾ ਵੱਡਾ ਹਿੱਸਾ ਬਣ ਚੁੱਕਿਆ
ਸਾਨੂੰ ਆਦਤ ਪੈ ਗਈ ਨਾ।
ਇਹ ਮੈਂ ਵੀ ਫੀਲ ਕੀਤਾ, ਮੈਂ ਤਾਂ ਬੀਪੀ ਲੋ ਹੋ ਗਿਆ ਸੀ।
ਫੋਨ। ਹਾਂ <laughs>
ਪਰ ਪਰ ਇਹ ਨੈਸੈਸਿਟੀ ਹੈ, ਜ਼ਰੂਰਤ ਆ, ਪਰ ਇਹ ਜੀਵਨ ਨਹੀਂ ਹੈ।
ਹੂੰ ਹਾਂ
ਹੂੰ
ਤੁਸੀਂ ਜੀਵਨ ਬਣਾ ਲਿਆ ਇਹਨੂੰ। ਰਾਤੀ ਦੋ ਦੋ ਵਜੇ ਤੱਕ ਲੋਕ ਰੀਲਾਂ ਦੇਖਦੇ ਆ, ਹੈ ਨਾ?
ਹੂੰ
ਚਲੋ ਫਿਲਮ ਦੇਖੋ, ਉਹ ਤੁਹਾਡੀ ਜ਼ਰੂਰਤ ਆ, ਤੁਹਾਡਾ ਪ੍ਰੋਫੈਸ਼ਨ ਆ, ਤੁਸੀਂ ਕੋਈ Interview ਦੇਖਣੀ ਕਿਸੇ ਦੇਖ ਲਓ, ਕੋਈ ਸਿੱਖਣਾ ਚੀਜ਼ਾਂ ਵਿੱਚ ਬਹੁਤ ਸਾਰੀਆਂ ਹੈਗੀਆਂ, ਪਰ ਆਪਾਂ ਉਹ ਦੇਖਦੇ ਨਹੀਂ। ਆਪਾਂ ਬਾਰਾਂ ਘੰਟੇ ਦੇ ਵਿੱਚ ਮੇਰਾ ਖਿਆਲ ਅੱਧਾ ਘੰਟਾ ਕਿ ਨਹੀਂ ਵੀਹ ਕੁ ਮਿੰਟ ਕਦੇ ਕੋਈ ਚੰਗੀ ਚੀਜ਼ ਦੇਖਦੇ ਹਾਂ, ਬਾਕੀ ਆਪਾਂ ਬਕਵਾਸ ਹੀ ਦੇਖਦੇ ਸਾਰਾ ਕੁਛ।
ਹੂੰ
ਬਸ ਜਦੋਂ ਰੀਲਾਂ ਖੋਲ੍ਹ ਕੇ
ਹਾਂ,
ਔਰ ਸਾਡੇ ਇਮੋਸ਼ਨ ਕਿੰਨੇ ਛੋਟੇ ਹੋ ਗਏ ਆ ਇਹਦੇ ਨਾਲ, ਮਤਲਬ ਵੀ ਜਿੰਨੇ ਜਿੰਨੇ ਸੈਕਿੰਡ ਦੀ ਰੀਲ ਹੁੰਦੀ ਉਸ ਹਿਸਾਬ ਨਾਲ ਸਾਡੇ ਇਮੋਸ਼ਨ ਚੇਂਜ ਹੁੰਦੇ ਰਹਿੰਦੇ ਆ।
ਬਹੁਤ।
ਇੱਕੋ ਦਮ ਕੋਈ ਸੈਡ ਨੇ ਸੈਡ ਆ ਗਈ ਤਾਂ ਸੈਡ ਹੋ ਗਏ, ਇੱਕੋ ਦਮ ਕੋਈ ਖੁਸ਼ੀ ਵਾਲੇ ਖੁਸ਼ ਹੋ ਗਏ।
ਹੁਣ ਦੇਖੋ ਨਾ, ਪਹਿਲਾਂ ਹੁੰਦਾ ਸੀ ਵੀ ਘਰ 'ਚ ਚਾਰ ਲੋਕ ਆ ਤੇ ਇਕੱਠੇ ਬਹਿ ਕੇ ਰੋਟੀ ਖਾਂਦੇ ਸੀ, ਹੁਣ ਤਾਂ ਖਾਂਦਾ ਹੀ ਕੋਈ ਨਹੀਂ।
ਹਾਂ।
ਅੱਛਾ, ਜੇ ਖਾ ਵੀ ਰਿਹਾ, ਇੱਕ ਹੱਥ 'ਚ ਮੋਬਾਈਲ ਹੈ, ਇੱਧਰੋਂ ਬੁਰਕੀ ਚੱਕ ਚੱਲ ਰਹੀ ਉਹਦੀ, ਅਤੇ ਉਹ ਦੱਸੋ ਤੁਹਾਨੂੰ ਤੁਹਾਨੂੰ ਖੁਰਾਕ ਕੀ ਲੱਗੇਗੀ, ਹੈ ਨਾ?
ਹੂੰ।
ਪਹਿਲਾਂ ਕਹਿੰਦੇ ਹੁੰਦੇ ਸੀ, ਮੈਨੂੰ ਮੇਰੇ ਦਾਦਾ ਜੀ ਕਹਿੰਦੇ ਸੀਗੇ ਵੀ ਰੋਟੀ ਖਾਂਦੇ ਵਕਤ ਤੁਹਾਡੇ ਕੰਨ ਕੋਲੋਂ ਅਗਰ ਪਸੀਨਾ ਨਹੀਂ ਆਇਆ, ਇਹਦਾ ਮਤਲਬ ਤੁਹਾਡਾ
ਹਾਂ।
ਹੂੰ
ਹਾਜ਼ਮਾ ਠੀਕ ਨਹੀਂ ਹੈ।
ਉਹ ਵਾਹ।
ਮਤਲਬ ਇੰਨੀ ਗਰਮ ਹੋਣੀ ਚਾਹੀਦੀ ਰੋਟੀ ਵੀ ਤੁਹਾਡੇ ਪੇਟ 'ਚ ਜਾ ਕੇ ਉਹ ਪੂਰਾ ਜਿਹੜਾ ਬਲੱਡ ਦਾ ਸਰਕੂਲੇਸ਼ਨ ਆ ਉਹਨੂੰ ਗਰਮ ਕਰਦੇ, ਤੁਹਾਨੂੰ ਪਸੀਨਾ ਆਉਣਾ ਚਾਹੀਦਾ।
ਹੂੰ। ਹੂੰ।
ਅਤੇ ਜਿਵੇਂ ਸਿਆਣੇ ਕਹਿੰਦੇ ਵੀ ਰੋਟੀ ਪੀਓ ਅਤੇ ਪਾਣੀ ਖਾਓ,
ਹੂੰ
ਹੂੰ।
ਰੋਟੀ ਨਹੀਂ ਚਬਾ ਕੇ ਖਾਓ, ਪੀਓ, ਖਾਓ ਕਿ ਪਾਣੀ ਹੋ ਜੇ ਅਤੇ ਪਾਣੀ ਸਿਪ ਸਿਪ ਕਰਕੇ ਪੀਓ। ਇਹ ਉਦਾਹਰਨਾਂ ਐ ਨਹੀਂ ਦਿੱਤੀਆਂ, ਉਦੋਂ ਬੜੇ ਲੋਕ ਕਮਾਲ ਦੇ ਸੀਗੇ।
ਹੂੰ
ਅਤੇ ਹੁਣ ਅਸੀਂ ਫਟਾਫਟ ਰੋਟੀ ਪੇ ਪੇਟ 'ਚ ਪਾਉਂਦੇ, ਚਬਾਉਂਦੇ ਵੀ ਨਹੀਂ, ਅਤੇ ਅਸੀਂ
ਹੂੰ।
ਬਿਲਕੁਲ।
ਕ ਕੋਈ ਕੰਮ 'ਤੇ ਜਾਣਾ, ਟਾਈਮ ਨਹੀਂ ਸਾਡੇ ਕੋਲ, ਨਹੀਂ ਤਾਂ ਗੋਲ ਕਰਕੇ ਫੜ ਕੇ ਤੁਰ ਪੈਂਦੇ ਹਾਂ।
ਹੂੰ
ਤੋ ਜਦੋਂ ਤੁਸੀਂ ਨ ਨਿਰਾਦਰ ਆ ਬੇਸਿਕਲੀ ਇਹ ਚੀਜ਼ਾਂ ਦਾ, ਕਿਉਂ? ਕਿਉਂਕਿ ਤੁਹਾਡੀ ਪੰਕਚੁਅਲਿਟੀ, ਤੁਹਾਡਾ ਸ਼ਡਿਊਲ, ਤੁਹਾਡੀ ਟਾਈਮਿੰਗ ਸਾਰੀ ਤੁਸੀਂ ਅਪਸੈਟ ਕਰ ਲਈ ਆ।
ਹੂੰ।
ਜਿਵੇਂ ਜਿਵੇਂ ਆਪਣੇ ਧਰਮ 'ਚ ਹੀ, ਸਨਾਤਨ ਹਿੰਦੂ ਧਰਮ 'ਚ ਵੀ ਹੈਗਾ ਵੀ ਤੁਸੀਂ ਸਨਸੈਟ ਤੋਂ ਪਹਿਲਾਂ ਖਾਣਾ ਖਾ ਲਓ, ਕਿਉਂਕਿ ਸਨ ਦੀ ਗਰਮੀ ਨਾਲ ਤੁਹਾਡਾ ਖਾਣਾ ਹਜ਼ਮ ਹੁੰਦਾ, ਉਸ ਤੋਂ ਬਾਅਦ ਜ਼ਹਿਰ ਆ ਉਹ। ਪਰ ਅਸੀਂ ਖਾਂਦੇ ਦਸ ਵਜੇ ਰਾਤ ਨੂੰ, ਗਿਆਰਾਂ ਵਜੇ ਖਾ ਕੇ, ਅੱਛਾ ਸਟਮਕ ਨੇ ਜਦੋਂ ਸੌਣਾ ਉਦੋਂ ਅਸੀਂ ਇਹਨੂੰ ਕੰਮ 'ਤੇ ਲਾ ਦਿੰਦੇ ਹਾਂ, ਆਪ ਅਸੀਂ ਸੌਂ ਜਾਂਦੇ ਹਾਂ, ਸਵੇਰੇ ਉੱਠਦੇ ਹੀ ਫਿਰ ਅਸੀਂ ਕੋਈ ਨਾ ਕੁਝ ਖਾ ਲੈਂਦੇ ਹਾਂ, ਅਤੇ ਹੁਣ ਤਾਂ ਮੌਕਾ ਹੀ ਨਹੀਂ ਮਿਲਦਾ।
ਹਾਂ।
ਅਤੇ ਅੱਜ ਤੁਸੀਂ ਵੇਖੋ ਨਾ, ਓਸ਼ਨ ਨੇ ਬੜੀ ਖੂਬਸੂਰਤ ਗੱਲ ਕਹੀ ਆ, ਕਹਿੰਦਾ ਏਸ਼ੀਆ 'ਚ ਅਤੇ ਯੂਰਪੀਅਨ ਕੰਟਰੀ 'ਚ ਕੀ ਫਰਕ ਆ ਕਿ ਏਸ਼ੀਆ 'ਚ ਹੋਸਪਿਟਲ ਤੁਹਾਨੂੰ ਭਰੇ ਮਿਲਣਗੇ ਅਤੇ ਗਰਾਊਂਡ ਖਾਲੀ ਮਿਲਣਗੇ। ਤੁਸੀਂ
ਹੂੰ
ਹੂੰ।
ਯੂਰਪੀਅਨ ਜਾਓਗੇ ਤਾਂ ਗਰਾਊਂਡ ਭਰੇ ਮਿਲਣਗੇ, ਹੋਸਪਿਟਲ ਖਾਲੀ ਮਿਲਣਗੇ।
ਹਸਪੀਟਲ ਖਾਲੀ।
ਇੱਥੇ ਤੁਸੀਂ ਕਿਸੇ ਕੋਲ ਪੁੱਛੋਗੇ ਪੰਕਚੁਅਲਿਟੀ, ਜਾਂ ਮੈਂ ਬਹੁਤ ਪੰਕਚੁਅਲ ਹਾਂ, ਸਵੇਰੇ ਪੰਜ ਵਜੇ ਬੀ ਪੀ ਦੀ ਰੋਟੀ ਦਵਾਈ ਖਾਂਦਾ, ਫਿਰ ਮੈਂ ਉਹਦੇ ਬਾਅਦ ਡਾਇਬਟੀਜ਼ ਦੀ ਖਾਂਦਾ, ਅਤੇ ਫਿਰ ਇੰਨੇ ਵਜੇ ਤੇ ਮੈਂ ਐਕਸਰਸਾਈਜ਼ ਉਹ ਕਿੱਥੇ ਹੁੰਦੀ ਆ?
ਟਾਈਮ ਹੀ ਨਹੀਂ ਹੈਗਾ।
ਉਹ ਟਾਈਮ ਹੀ ਨਹੀਂ ਹੈਗਾ।
ਉਹਦੇ ਤਾਂ ਟਾਈਮ ਹੀ ਨਹੀਂ।
ਹਾਂ ਹਾਂ
ਅਤੇ ਮੈਂ ਹਰ ਹਫ਼ਤੇ ਚੈੱਕਅਪ ਵੀ ਕਰਾਉਣਾ, ਇਹ ਸਾਡੀ ਰੂਟੀਨ ਹੈ, ਇਹ ਸਾਡੀ ਪੰਕਚੁਅਲਿਟੀ ਆ।
ਹਾਂ।
ਅਤੇ ਜੇ ਬੋਲੋ ਯਾਰ ਅੱਧਾ ਘੰਟਾ ਵਾਕ ਕਰ ਲਓ, ਤਾਂ ਉਹ ਯਾਰ ਕਿੱਥੇ, ਉਹ ਥੱਕ ਜਾਈਦਾ। ਜੇ ਤੁਸੀਂ ਰੈਗੂਲਰ ਕਰੋਗੇ ਤੁਹਾਡੀ ਬੋਡੀ ਥਕਾਵਟ ਵੀ ਮਹਿਸੂਸ ਨਹੀਂ ਕਰੇਗੀ।
ਹੂੰ।
ਅਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਛੱਡਦੇ ਹਾਂ। ਪੁਰਾਣੇ ਜ਼ਮਾਨੇ 'ਚ ਮੈਨੂੰ ਯਾਦ ਆ, ਸਾਡੇ ਕੰਮ ਕਰਦਾ ਸੀ ਇੱਕ ਮੁੰਡਾ, ਉਹਨੂੰ ਨਾ ਇੱਕ ਵਾਰ ਬੁਖਾਰ ਹੋ ਗਿਆ ਅਤੇ ਮੇਰਾ ਤਾਇਆ ਕਹਿੰਦਾ ਵੀ ਇੱਧਰ ਆ ਓਏ, ਚੱਲ ਵਾਹਣ 'ਚ ਲੇਟ।
ਹੂੰ
ਉਹ ਵਾਹਣ 'ਚ ਲੇਟਿਆ ਭਾਜੀ, ਉਹਦਾ ਸਾਰਾ ਬੁਖਾਰ ਨਿਕਲ ਗਿਆ, ਕਿਉਂਕਿ ਜਿਹੜੀ ਮਿੱਟੀ ਆ ਨਾ ਉਹ ਤੁਹਾਨੂੰ ਸਾਰਾ ਸੋਖ ਲੈਂਦੀ ਆ, ਤੇਰਾ ਪਸੀਨਾ ਪੂਰਾ ਤੋਂ ਨੋਰਮਲ ਹੋ ਗਿਆ ਉਹ।
ਹੂੰ ਸਾਰੇ ਟੋ ਹਾਂ।
ਹੁਣ ਅਸੀਂ ਸਾਡੇ ਮਿੱਟੀ ਨਾਲ, ਹੁਣ ਅੱਜ ਕੱਲ੍ਹ ਡਾਕਟਰ ਦੱਸਦੇ ਆ ਵੀ ਤੁਸੀਂ ਨੰਗੇ ਪੈਰੀ ਦਿਨ 'ਚ ਅੱਧਾ ਘੰਟਾ ਚੱਲੋ ਮਿੱਟੀ ਨਾਲ,
ਹੂੰ
ਹੂੰ।
ਸਾਡਾ ਅਰਥ ਨਾਲ ਕਨੈਕਸ਼ਨ ਹੀ ਖਤਮ ਹੋ ਗਿਆ, ਕਿਉਂਕਿ ਮਿੱਟੀ ਖਤਮ ਹੋ ਗਈ, ਸਾਰਾ ਪੱਥਰਾਂ ਦਾ ਸ਼ਹਿਰ ਹੋ ਗਿਆ ਸਭ ਕੁਛ। ਪਿੰਡਾਂ 'ਚ ਵੀ ਦੇਖੋ ਸਾਰੇ ਪੱਕਾ ਹੋ ਗਿਆ ਸਾਰਾ ਕੁਛ।
ਹੁਣ ਤਾਂ ਪਿੰਡ ਵੀ ਸ਼ਹਿਰ ਬਣਦੇ ਜਾ ਰਹੇ।
ਜ਼ਿਆਦਾ ਖਤਰ ਜ਼ਿਆਦਾ ਖਤਰਨਾਕ ਹੋ ਗਿਆ।
ਹਾਂਜੀ ਹਾਂ, ਸਾਰੀਆਂ ਗਲੀਆਂ ਪੱਕੀਆਂ ਹੋ ਗਈਆਂ।
ਜੇ ਪਿੰਡਾਂ 'ਚ ਮਾੜਾ ਮੋਟਾ ਵਿਹੜਾ ਹੁੰਦਾ ਸੀ ਕੱਚਾ, ਹੁਣ ਵੀ ਪੱਕਾ ਕਰ ਲਿਆ
ਹੂੰ।
ਉਹ ਵੀ ਪੱਕਾ ਕਰਤਾ।
ਲੋਕਾਂ ਨੇ, ਸਿਰਫ ਸਟੇਟਸ ਵਾਸਤੇ। ਗੱਲ ਸਟੇਟਸ ਦੀ ਹੈ, ਗੱਲ ਹੋਰ ਕੁਝ ਨਹੀਂ ਹੈ। ਸੋ ਇਸ ਕਰਕੇ ਅਸੀਂ ਜਦੋਂ ਮਿੱਟੀ ਤੋਂ ਦੂਰ ਹੋ ਜਾਂਗੇ ਤਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਜਾਂਗੇ।
ਤੇ ਮੈਨੂੰ ਲੱਗਦਾ ਫਿਰ ਅ, ਇੱਕ ਟਾਈਮ ਆਏਗਾ ਜਦੋਂ ਲੋਕੀ ਵਾਪਸ ਉਹਨਾਂ ਚੀਜ਼ਾਂ ਵੱਲ ਵੀ ਸ਼ਾਇਦ ਆਉਣਗੇ।
ਆਉਣਗੇ ਕੀ, ਆ ਹੀ ਰਹੇ ਨੇ, ਆ ਹੀ ਗਏ ਨੇ।
ਮਜਬੂਰੀ ਆ, ਮਜਬੂਰੀ ਆ। ਤੁਹਾਨੂੰ ਡਾਕਟਰਾਂ ਨੇ ਕਹਿਣਾ ਵਾਪਸ ਆਓ। ਹੁਣ ਡਾਕਟਰਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਤਰੇਲ 'ਚ ਨੰਗੇ ਪੈਰ ਚੱਲੋ,
ਹਾਂ।
ਬਿਲਕੁਲ।
ਮਿੱਟੀ ਦੇ ਨੰਗੇ ਪੈਰ ਚੱਲੋ, ਤੁਸੀਂ ਅੱਧਾ ਘੰਟਾ ਇੱਕ ਘੰਟਾ ਤੁਸੀਂ ਚੱਲੋ, ਤੁਹਾਡੀ ਤੁਹਾਡੀ ਬਾਡੀ ਦਾ ਅਰਥ ਬੈਲੈਂਸ ਹੋ ਜਾਏਗਾ ਮਿੱਟੀ ਦਾ, ਤੁਸੀਂ ਅੱਧਾ ਘੰਟਾ ਨੰਗੇ ਪੈਰ ਚੱਲੋਗੇ।
ਹੂੰ।
ਇਹ ਡਾਕਟਰਾਂ ਨੇ ਕਹਿਣਾ ਸ਼ੁਰੂ ਕਰਤਾ, ਹੁਣ ਤੁਹਾਡੀ ਮਜਬੂਰੀ ਬਣ ਜਾਣੀ ਆ।
ਪਹਿਲਾਂ ਤੇਰੀ ਮਜਬੂਰੀ ਨਹੀਂ ਸੀ, ਪਹਿਲਾਂ ਸ਼ੌਕ ਸੀਗਾ ਮਿੱਟੀ 'ਚ ਖੇਡਣਾ, ਮਿੱਟੀ 'ਚ ਘੁਲਣਾ, ਕਬੱਡੀ ਖੇਡਣੀ ਅਤੇ ਉਹ ਸਭ ਚੀਜ਼ਾਂ ਹੈਗੀਆਂ ਤੋਂ ਆ ਜਾਣਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਇਹੀ ਹੈ ਜੀ ਕਿ ਫਿਲਮ ਸਾਡੀ ਸੱਤ ਫਰਵਰੀ ਨੂੰ ਆ ਰਹੀ ਹੈ ਤੇ ਇਹੀ ਸਾਡਾ ਅੱਜ ਦਾ ਵੱਡਾ ਮੈਸੇਜ ਹੈ ਕਿ ਸੱਤ ਫਰਵਰੀ ਨੂੰ ਫਿਲਮ ਸਿਨੇਮਾ ਘਰਾਂ 'ਚ ਰਿਲੀਜ਼ ਹੋ ਜੂਗੀ ਤੇ ਬਹੁਤ ਸੋਹਣੀ ਫਿਲਮ ਅਸੀਂ ਬਹੁਤ ਮਿਹਨਤ ਤੇ ਬਹੁਤ ਦਿਲ ਨਾਲ ਬਣਾਈ ਹੈ ਤੇ ਜ਼ਰੂਰ ਦੇਖਣ ਜਾਇਓ ਸਿਨੇਮਾ ਘਰਾਂ ਦੇ ਵਿੱਚ।
ਬਿਲਕੁਲ। ਔਰ ਇਸ ਫਿਲਮ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਇਹ ਫਿਲਮ ਬਹੁਤ ਖੂਬਸੂਰਤ ਆ ਅਤੇ ਜੇ ਇਹ ਫਿਲਮ ਚੱਲੂਗੀ ਤਾਂ ਇਹੋ ਜਿਹੀਆਂ ਤੁਹਾਨੂੰ ਫਿਲਮਾਂ ਹੋਰ ਵੀ ਮਿਲਣਗੀਆਂ, ਹੋਰ ਵੀ ਪ੍ਰੋਡਿਊਸਰ ਹਿੰਮਤ ਕਰੂਗਾ ਬਣਾਉਣ ਦੀਆਂ, ਸਾਨੂੰ ਹੱਲਾਸ਼ੇਰੀ ਮਿਲੂਗੀ, ਸਿਨੇਮੇ ਨੂੰ ਮਿਲੂਗੀ ਔਰ ਇਹ ਮੇਕਰਸ ਉਹਨਾਂ ਨੂੰ ਮਿਲੂਗੀ ਅਤੇ ਇਹੋ ਜਿਹਾ ਸਿਨੇਮਾ ਆਉਣਾ ਚਾਹੀਦਾ ਸਮਾਜ ਵਾਸਤੇ।
ਹਾਂ, ਸਾਨੂੰ ਹੱਲਾਸ਼ੇਰੀ ਮਿਲੂਗੀ।
ਬਹੁਤ ਅੱਛੀ ਫਿਲਮ ਬਣੀ ਆ ਅਤੇ ਮੇਰੀ ਮਤਲਬ ਗੁਜ਼ਾਰਿਸ਼ ਹੈ ਕਿ ਸਾਰੇ ਪਰਿਵਾਰ ਨਾਲ ਔਰ ਬੱਚਿਆਂ ਨਾਲ ਖਾਸ ਕਰ ਇਹ ਫਿਲਮ ਦੇਖਣ ਆਉਣ ਸੱਤ ਫਰਵਰੀ ਨੂੰ।
ਸਾਰੀਆਂ ਗੱਲਾਂ ਇਹਨਾਂ ਨੇ ਕਹਿ ਤੀਆਂ ਨੇ, ਬਸ ਮੈਂ ਇਹ ਕਹੂੰਗਾ ਵੀ ਸੱਤ ਤਰੀਕ ਨੂੰ ਵਿਦ ਫਰੈਂਡਸ, ਵਿਦ ਫੈਮਿਲੀ ਤੁਸੀਂ ਇਹ ਫਿਲਮ ਜ਼ਰੂਰ ਦੇਖਿਓ, ਚਾਹੇ ਤੁਹਾਡੇ ਨੇੜੇ ਸਿਨੇਮਾ ਘਰ, ਚਾਹੇ ਦੂਰ ਹੈ, ਹਰ ਜਗ੍ਹਾ ਜਾ ਕੇ ਦੇਖਿਓ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, thank you so much.